ਪੈਨਲ 42 ਕਿਲੋਵਾਟ ਨੇ, ਪਰ ਇਹ ਕਦੇ ਵੀ ਜਿਹੜਾ ਪੈਨਲ ਨੇ ਇਹ 33 ਕਿਲੋਵਾਟ ਤੋਂ ਉੱਪਰ ਨਹੀਂ ਜਾਂਦੇ,
33 ਕਿਲੋ ਵਾਟ ਤੋਂ ਉੱਪਰ ਨਹੀਂ ਜਾ ਰਿਹਾ, ਫਿਰ 10 ਕਿਲੋ ਵਾਟ ਵੇਸਟ।
ਉੱਪਰ ਨਹੀਂ ਜਾਂਦੇ, ਜਾਊਗਾ ਵੀ ਨਹੀਂ, ਨਹੀਂ ਜਾਂਦਾ। 72-73% ਜਿਹੜਾ ਐਫੀਸ਼ੀਐਂਸੀ ਤੇ ਚੱਲੂਗਾ, ਬਾਕੀ ਗਿਆ। ਕਈ ਲੋਕ ਬਹੁਤ ਜੱਕੜ ਵੀ ਮਾਰ ਦਿੰਦੇ ਨੇ ਵੀ ਨਹੀਂ ਨਹੀਂ ਅਸੀਂ ਘਰੇ ਲਵਾਇਆ, ਸਾਡਾ ਤਾਂ ਬਿੱਲ ਹੀ ਨਹੀਂ ਆਉਂਦਾ। ਉਹ ਯਾਰ ਤੁਹਾਡਾ ਪਾਵਰ ਹਾਊਸ ਤੋਂ ਤਾਰਾਂ ਤਾਂ ਨਹੀਂ ਪਾ ਲਈਆਂ ਤੁਸੀਂ, ਪੈਸਾ ਪੂਰਾ ਹੁੰਦਾ ਨਹੀਂ 5 ਸਾਲ 'ਚ ਦਾ। ਜਿਹੜੇ ਵੀ ਲੋਕ ਵੇਚਦੇ ਨੇ ਉਹ ਇੱਕ ਗੱਲ ਕਹਿੰਦੇ 5 ਸਾਲ 'ਚ ਪੈਸੇ ਪੂਰੇ ਹੋ ਜਾਣਗੇ। 5 ਸਾਲ 'ਚ ਪੈਸੇ ਜੇ ਤੁਸੀਂ ਆਪਣੀ ਜਮ੍ਹਾਂ ਪੂੰਜੀ ਚੱਕ ਕੇ ਲਾਤੀ, ਉਹ ਵਾਪਸ 5 ਸਾਲਾਂ ਬਾਅਦ ਉਹਦਾ ਮੁੱਲ ਕੀ ਰਹੂਗਾ? ਕੋਈ ਵੀ ਦੁਨੀਆ ਦਾ ਕਾਰੋਬਾਰ ਸਭ ਤੋਂ ਪਹਿਲਾਂ ਬੈਂਕ ਦੇ ਵਿਆਜ ਨੂੰ ਕੈਲਕੂਲੇਟ ਕਰਦਾ। ਜਿੰਨੀ ਤੁਹਾਡੀ ਲਾਗਤ ਆਈ, ਉਹ ਲਾਗਤ ਦੇ ਉੱਤੇ ਤੁਸੀਂ ਬੈਂਕ ਵਿਆਜ ਪਾ ਕੇ ਫਿਰ ਦੇਖੋ ਵੀ ਵਿਆਜ ਮੁੜਿਆ, ਜੇ ਵਿਆਜ ਮੁੜਿਆ ਤਾਂ ਕੀ ਮੂਲ ਮੁੜੂ ਜਾਂ ਨਹੀਂ ਮੁੜੂ?
ਹਾਂ,
ਨਹੀਂ ਮੁੜਦਾ।
ਲੋਕ ਇਹ ਦਾਅਵਾ ਕਰ ਦਿੰਦੇ ਨੇ ਕਿ ਗੱਡੀਆਂ ਦੀਆਂ ਛੱਤਾਂ ਦੇ ਉੱਤੇ ਲਾ ਲੈਂਦੇ ਆ ਇਹ ਇੱਕ ਇੱਕ, ਚੱਲ ਇਲੈਕਟ੍ਰਿਕ ਗੱਡੀਆਂ ਹੁਣ ਚਲਾਉਣੀਆਂ ਹੀ ਨੇ, ਉਹਦੇ ਉੱਤੇ ਲਾ ਲਾ ਕੇ ਚਲਾਈ ਫਰੀ ਜਾਵਾਂਗੇ।
ਨਹੀਂ ਨਹੀਂ, ਉਹਦੇ ਵਿੱਚ ਕਾਰਨ ਇਹ ਹੁੰਦਾ ਜਿੱਥੇ Solar Panel ਨੇ, ਇਹ ਫਿਰ ਅਸੀਂ ਸਿੱਧੀ ਫਲੈਟ ਛੱਤ ਤੇ ਕਿਉਂ ਨਹੀਂ ਲਾਉਂਦੇ? ਇਹ ਟੇਢੇ ਕਿਉਂ ਲੱਗੇ ਨੇ? ਇਹ ਸੂਰਜ ਦੀ ਡਾਇਰੈਕਸ਼ਨ ਦੇ ਮੁਤਾਬਕ ਲੱਗੇ ਨੇ। ਇਹ 20 ਡਿਗਰੀ ਤੇ ਲਾਉਣੇ ਪੈਂਦੇ ਨੇ, ਇਹ 20 ਡਿਗਰੀ ਤੇ ਪੈਨਲ ਲੱਗੇ ਹੋਏ ਨੇ।
ਅੱਛਾ, 20 ਡਿਗਰੀ ਤੇ ਲਾਣੇ ਪੈਂਦੇ ਨੇ।
ਹਾਂ, ਹੁਣ 20 ਡਿਗਰੀ ਤੇ ਛੱਤ ਨਹੀਂ ਨਾ ਆਪਾਂ ਉਹਦੀ ਗੱਡੀ ਦੀ ਰੱਖ ਸਕਦੇ, ਫਿਰ ਉਹ ਤਾਂ ਕਦੇ ਇੱਧਰ ਘੁੰਮ ਗਈ ਤੇ ਇੱਧਰ ਘੁੰਮ ਗਈ, ਉਹ ਦੂਜਾ ਤਾਂ ਬੋਝ ਢੋਲੂ ਜਿੰਨੇ ਦੀ ਬਿਜਲੀ ਨਹੀਂ ਬਣਾਉਣੀ। 5 ਕਿਲੋਵਾਟ ਜਿਹਦੇ ਘਰੇ ਲਵਾ ਰੱਖਿਆ, 7 ਕਿਲੋਵਾਟ ਲਗਾ ਰੱਖਿਆ, ਅਸਲ ਪਹਿਲਾਂ ਤਾਂ ਉਹ ਚੱਲਦੇ ਵਿਚਾਰਾ ਅੱਧੀ ਪੌਣੀ ਕਪੈਸਿਟੀ ਤੇ ਹੈ। ਬਥੇਰੇ ਬੰਦੇ ਕਹਿੰਦੇ ਨੇ ਵੀ ਸਾਡਾ ਬਿੱਲ ਆਉਣੋਂ ਹਟ ਗਿਆ, ਇਹ ਸਭ ਤੋਂ ਵੱਡਾ ਝੂਠ ਹੈ।
ਯਾਨੀ
ਬਿੱਲ ਨਹੀਂ ਆਉਣੋਂ ਹਟਦਾ, ਸਭ ਤੋਂ ਵੱਡਾ ਨਹੀਂ ਹਟਦਾ।
ਇਹ ਸਭ ਤੋਂ ਵੱਡਾ ਝੂਠ ਹੈ ਕਿ ਤੁਹਾਡੇ ਘਰ ਦਾ ਬਿੱਲ ਆਉਣਾ ਹਟ ਗਿਆ, ਬਿੱਲ ਆਊ।
ਕਿਵੇਂ ਹਟੂਗਾ? ਜੇ ਤਾਂ ਤੁਸੀਂ ਬਿਜਲੀ ਨਾ ਫੂਕੋ, ਘਰ ਨੂੰ ਜਿੰਦਾ ਲਾ ਕੇ ਵਗ ਜਾਓ, ਫਿਰ ਤਾਂ ਆਉਣੋਂ ਹਟ ਜੂ।
ਫਿਰ ਜਿਹੜੀ ਇਹ ਦੌੜ ਆ ਕਿ ਸੋਲਰ ਲਵਾ ਲਓ ਜੀ ਐਂ ਹੋ ਜਾਊਗਾ, ਇਹ ਸਸਤਾ ਹੋਣਾ ਚਾਹੀਦਾ ਨਾ। ਫਿਰ ਇਹ ਗੱਲ ਤਾਂ ਇਹ ਹੈ ਨਾ।
ਫਿਰ ਬੇਵਕੂਫਾਂ ਦਾ ਕੋਈ ਇਲਾਜ ਥੋੜ੍ਹੀ ਹੈ। ਇਹ ਕੱਲ੍ਹ ਨੂੰ ਕੋਈ ਚੈੱਕ ਵੀ ਤਾਂ ਕਰੇ। ਮੈਂ ਐਸੇ ਦੇ ਉੱਤੇ ਗੱਲ ਲਗਾਉਣਾ, 42 ਕਿਲੋਵਾਟ ਦਾ ਲੱਗਿਆ ਹੋਇਆ, 22 ਤੋਂ 23 ਲੱਖ ਰੁਪਏ ਦੇ ਆਸ-ਪਾਸ ਕੀਮਤ ਇਹਦੀ ਲਾਗਤ ਆਈ ਹੈ। ਇੰਨੀ ਇਹਦਾ ਵਿਆਜ ਬਣਦਾ ਤੇ ਇੰਨੀ ਇਹਦਾ ਬਿੱਲ ਬਣਦਾ।
ਉੱਥੇ ਗੱਲ ਘੁੰਮ ਕੇ ਆ ਗਈ ਕਿ ਬਿੱਲ ਇਕੱਠਾ ਹੀ ਇੱਕ ਵਾਰ 'ਚ ਜਮ੍ਹਾਂ ਕਰਾਤਾ ਹੁਣ 4-5 ਸਾਲ ਦਾ, ਇਹੀ ਹੈ।
ਗੱਲ ਉੱਥੇ ਹਾਂ, ਹਾਲੇ ਜਗ੍ਹਾ ਕਾਠ ਮਾਰੀ ਅੱਡ। ਮੈਂ 25,000 ਦੀ ਬਿਜਲੀ ਤਾਂ ਹੀ ਮੰਨੀ ਹੈ ਵੀ ਐਵਰੇਜ ਲਾ ਲਓ, 20 ਦੀ ਲਾ ਲਓ, 25 ਦੀ ਲੈ ਲਓ।
ਹਾਂ, ਜੇ 40 ਕਹਿੰਦੇ ਆ ਤਾਂ 25 ਕਹਿੰਦੇ ਆ।
ਹਾਂ, 25 ਦੀ 12 ਦੇ ਹਿਸਾਬ ਨਾਲ ਅਸੀਂ ਚੱਲ ਪਈਏ ਤਾਂ ਤੁਹਾਡਾ ਭਲਾ ਹੋ ਜੇ 4 ਲੱਖ ਦੀ ਬਿਜਲੀ ਬਣ ਗਈ।
4 ਲੱਖ ਦੇ 2.5, ਹਾਂ 4 ਲੱਖ ਦੀ ਬਣ ਗਈ
ਇਧਰੋਂ ਸਾਡਾ ਇਹ 22 ਤੋਂ 23 ਲੱਖ ਰੁਪਏ ਲੱਗਿਆ ਹੋਇਆ ਤੇ 23,000 ਦੀ ਸਾਡਾ ਬੈਂਕ ਦਾ ਵਿਆਜ ਪੈਂਦਾ। ਕੱਢ ਲਓ, ਇੱਥੇ ਕੱਢ ਲਓ ਹਿਸਾਬ ਕਿਤਾਬ। 25,000 ਮਹੀਨੇ ਦੀ ਬਿਜਲੀ ਬਣਾਉਂਦਾ ਐਵਰੇਜ।
ਭਾਜੀ। ਫਿਰ
ਨਹੀਂ, ਸਵਾਲ ਸਾਹਮਣੇ ਹੀ ਹੈ ਸਾਰਾ, ਭੁਲੇਖਾ ਨਹੀਂ ਹੈ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ।
ਕੱਲ ਨੂੰ ਨਹੀਂ ਜਾਣਾ,
ਕਹਿੰਦੇ ਐਨਰਜੀ ਇੱਕ ਐਸੀ ਚੀਜ਼ ਹੈ, ਚਾਹੇ ਉਹ ਸਰੀਰ ਦੇ ਵਿੱਚ ਹੋਵੇ, ਚਾਹੇ ਧਰਤੀ ਦੇ ਵਿੱਚੋਂ ਆਪਾਂ ਕੋਈ ਐਨਰਜੀ ਲੈ ਰਹੇ ਹਾਂ, ਉਹਦੇ ਬਿਨਾ ਕੋਈ ਕੰਮ ਨਹੀਂ ਹੋ ਸਕਦਾ।
ਮੇਰਾ ਕੋਈ ਕੰਮ ਹੈਗਾ ਇੱਥੇ ਵੈਸੇ?
ਬੇਸ਼ੱਕ ਅੱਜ ਆਪਾਂ ਰੋਟੀ ਚਾਹੀਦੀ ਆ, ਮਕਾਨ ਚਾਹੀਦਾ, ਸੜਕ ਚਾਹੀਦੀ ਹੈ,
ਕੋਈ ਗੱਲ ਨਹੀਂ।
ਰੋਟੀ ਲਾਉਣੀ ਆ, ਹੋਰ ਤਾਂ ਕੁਛ ਨੀ।
ਬਿਸਤਰ ਚਾਹੀਦਾ, ਪਰ ਘਰ ਦੇ ਵਿੱਚ ਬਿਜਲੀ ਚਾਹੀਦੀ ਹੈ।
ਹਾਏ, ਕਾਲੀ ਨੂੰ ਰੋਟੀ ਲੈਣੀ ਭੁੱਲ ਗਈ ਮੈਂ।
ਕਿਹਦੀ?
ਬਿਜਲੀ ਆਪਾਂ ਨੂੰ ਇੰਨੀ ਕੁ ਜ਼ਿਆਦਾ ਜ਼ਰੂਰੀ ਹੈ ਕਿ ਬਿਜਲੀ ਜੇ ਬੰਦ ਹੋ ਜਾਵੇ ਤਾਂ ਆਪਣੇ ਲਗਭਗ ਸਾਰੇ ਹੀ ਕੰਮ ਖੜ ਜਾਂਦੇ ਨੇ, ਕਿਉਂਕਿ ਮਸ਼ੀਨੀ ਯੁੱਗ ਹੈ ਇਹ।
ਮੈਂ ਇੱਕ ਹੇਠਾਂ ਹੁਆ ਆ, ਹਾਲ 'ਚ ਰਹੋ, ਹਾਲ 'ਚ ਹੇਠਾਂ।
ਮਸ਼ੀਨੀ ਯੁੱਗ ਦੇ ਵਿੱਚ ਆਪਾਂ ਬਿਜਲੀ ਨੂੰ ਪੂਰਾ ਵੀ ਕਰਨਾ ਆ। ਉਸ ਬਿਜਲੀ ਨੂੰ ਪੂਰਾ ਕਰਨ ਵਾਸਤੇ ਅਲੱਗ-ਅਲੱਗ ਤਰੀਕੇ ਨੇ ਜਿਸ ਨਾਲ ਇਨਸਾਨ ਬਿਜਲੀ ਨੂੰ ਬਣਾਉਂਦਾ ਆ।
ਤੂੰ ਇੱਥੇ ਕਹਦੇ ਸਿਕਿਉਰਿਟੀ ਤੇ ਕਹਦੇ ਹਲ,
ਉਹਦੇ ਵਿੱਚੋਂ ਇੱਕ ਤਰੀਕਾ ਅੱਜ ਤੁਹਾਨੂੰ ਅਸੀਂ ਦਿਖਾਵਾਂਗੇ, ਉਹਦੇ ਤੇ ਬਹਿਸ ਵੀ ਹੋਊਗੀ, ਗੱਲਬਾਤ ਵੀ ਹੋਊਗੀ, ਸਮਝਾਉਣ ਦੀ ਵੀ ਕੋਸ਼ਿਸ਼ ਕਰਾਂਗੇ ਕਿ ਉਹ ਕਿਉਂ ਮਹਿੰਗਾ ਪੈਂਦਾ ਜਾਂ ਸਸਤਾ ਪੈਂਦਾ।
ਤੂੰ ਫੈਕਟਰੀ ਫੋਨ ਵਰਤ ਲੈਣਾ, ਸਿੱਧੀ ਲੈਂਡਲਾਈਨ ਤੇ ਵੱਜੂ ਫੋਨ।
ਆਪਾਂ solar energy ਦੇ ਉੱਤੇ ਗੱਲਬਾਤ ਕਰਾਂਗੇ। solar energy ਇੱਕ ਐਸੀ ਐਨਰਜੀ ਹੈ ਜਿਹੜੀ ਸੈਟਲਾਈਟਾਂ ਦੇ ਵਿੱਚ ਵੀ ਯੂਜ਼ ਹੁੰਦੀ ਹੈ, ਜਿਹੜੀ ਅੰਤਰਿਕਸ਼ ਦੇ ਵਿੱਚ ਜਿਹੜੇ ਆਪਾਂ ਯਾਨ ਭੇਜਦੇ ਹਾਂ, ਜਿਹੜੇ ਰਾਕਟ ਭੇਜਦੇ ਹਾਂ, ਸੈਟਲਾਈਟ ਭੇਜਦੇ ਹਾਂ, ਉਹਨਾਂ ਨੂੰ ਚਲਾਉਣ ਵਾਸਤੇ solar energy ਦਾ ਹੀ ਇਸਤੇਮਾਲ ਕੀਤਾ ਜਾਂਦਾ ਹੈ।
ਨਾ ਮੈਂ ਕਰਾਂ ਫੈਕਟਰੀ ਮੋਬਾਈਲ ਫੈਕਟਰੀ ਆਏ ਆ ਲਓ, ਇਹ ਸਿਕਿਉਰਿਟੀ ਤੇ ਚੱਕੋ ਨੇ
ਉਹ ਕਿਵੇਂ ਵਰਕ ਕਰਦਾ ਹੈ, ਕਿੰਨਾ ਮਹਿੰਗਾ ਕਿੰਨਾ ਸਸਤਾ ਸੌਦਾ ਹੈ।
ਸਿੱਧਾ
ਬੜੀ ਦੌੜ ਹੈ ਇਹ, ਬਹੁਤ ਜ਼ਿਆਦਾ ਤੇਜ਼ ਦੌੜ ਹੈ ਕਿ ਹੁਣ ਘਰਾਂ ਦੇ ਛੱਤਾਂ ਦੇ ਉੱਤੇ ਕੰਕਰੀਟ ਦੀ ਥਾਂ ਸੋਲਰ ਦੀਆਂ ਪਲੇਟਾਂ ਨੇ ਲੈ ਲਈ ਹੈ। ਕੀ ਲੱਗਦਾ ਕਿ ਇੰਨੀ ਜ਼ਿਆਦਾ ਇਸ ਨੂੰ ਇਸਤੇਮਾਲ ਕਰਨ ਦੇ ਨਾਲ ਪ੍ਰੋਪਰ ਬਿਜਲੀ ਮਿਲਦੀ ਹੈ? ਜੇ ਪ੍ਰੋਪਰ ਬਿਜਲੀ ਮਿਲਦੀ ਹੈ ਤਾਂ ਸਾਨੂੰ ਲੱਗਦਾ ਹੈ ਕਿ ਘਰਾਂ ਦੇ ਮੀਟਰ ਫਿਰ ਸਾਨੂੰ ਪੱਟ ਦੇਣੇ ਚਾਹੀਦੇ ਨੇ। ਜੇ ਨਹੀਂ ਮਿਲਦੀ ਕਿ ਫਿਰ ਜਿਹੜਾ ਦਾਮ ਆਪਾਂ ਦੇ ਰਹੇ ਹਾਂ ਉਸ ਦਾਮ ਨੂੰ ਪੂਰਾ ਕਰਦੀ ਹੈ ਇਹ ਚੀਜ਼ ਕਿ ਮਹਿੰਗੀ ਪੈਂਦੀ ਹੈ? ਸਾਰੀ ਗੱਲਬਾਤ ਕਰਾਂਗੇ। ਅੱਜ ਸਾਡੇ ਨਾਲ ਮਰਾਹਰ ਪਾਵਰ ਕਾਰਪੋਰੇਸ਼ਨ ਪ੍ਰਾਈਵੇਟ ਲਿਮਟਿਡ ਦੇ ਮਾਲਕ, ਇੱਕ ਬਹੁਤ ਕਹਿਣਾ ਕਿ ਆਪਾਂ ਵੱਡੇ ਇੰਜੀਨੀਅਰ, ਜੋ ਇਲੈਕਟ੍ਰੀਸ਼ੀਅਨ ਦੇ ਘੱਟੋ ਘੱਟ 45 ਸਾਲ ਦਾ ਤਜਰਬਾ ਏ, ਉਹਨਾਂ ਨੇ ਇਲੈਕਟ੍ਰੀਸ਼ੀਅਨ ਦੇ ਵਿੱਚ ਹੀ ਸਾਰਾ ਕੁਝ ਜਿਹੜਾ ਦੇਖਿਆ ਆ, ਇੰਜੀਨੀਅਰ ਨੇ ਪ੍ਰੋਪਰ, ਸਾਡੇ ਨਾਲ Jai Singh ਧੂਰੀ ਜੀ ਨੇ।
ਜੀ।
ਆਜੋ ਸਰ, ਆਜੋ ਆਜੋ, ਇੱਧਰ ਨੂੰ ਆ ਜੰਨੇ ਆਪਾਂ। ਸਰ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ ਜੀ।
ਐਨਰਜੀ ਹੈ ਚਾਹੀਦੀ ਹੈ, ਚਾਹੇ ਸਰੀਰ ਨੂੰ ਹੋਵੇ, ਚਾਹੇ ਕੋਈ ਕੰਮ ਕਰਨ ਵਾਲੇ ਨੂੰ ਹੋਵੇ। ਕਹਿੰਦੇ ਬਿਜਲੀ ਦੇ ਵਿੱਚ ਪਹਿਲਾਂ ਹੁੰਦਾ ਸੀਗਾ ਕਿ ਰੋਟੀ, ਕੱਪੜਾ ਔਰ ਮਕਾਨ ਚਾਹੀਦਾ, ਕਹਿੰਦੇ ਹੁਣ ਮਕਾਨ ਦੇ ਵਿੱਚ ਬਿਜਲੀ ਵੀ ਚਾਹੀਦੀ ਹੈ।
ਨਹੀਂ ਹੁਣ ਬਿਜਲੀ ਹੈ। ਹਾਂਜੀ ਬਿਲਕੁਲ ਚਾਹੀਦੀ ਹੈ ਜੀ, ਕੋਈ ਸ਼ੱਕ ਨਹੀਂ।
ਤੇ ਸਰ ਜੇ ਹੁਣ ਜਿਵੇਂ ਆ ਐਡਾ ਬੜਾ ਆਪਾਂ ਪੈਨਲ ਲੱਗੇ ਹੋਏ ਨੇ, Solar Panel ਲੱਗੇ ਹੋਏ ਨੇ, ਲੋਕਾਂ ਨੂੰ ਇਹ ਲੱਗਦਾ ਹੈ ਕਿ Solar Panel ਲਵਾਉਣ ਦੇ ਨਾਲ ਸਾਨੂੰ ਬਿਜਲੀ ਦਾ ਜਿਹੜਾ ਆ ਖਪਤ, ਸਾਡੀ ਜੇਬ ਜਿਹੜੀ ਆ ਉਹ ਇੰਨੀ ਜ਼ੋਰ ਕੇ ਡਾਕਾ ਨਹੀਂ ਵੱਜਦਾ, ਹਲਕਾ ਹੋ ਜਾਂਦਾ।
ਦੇਖੋ, ਮੈਂ ਪਹਿਲਾਂ ਦਰਸ਼ਕਾਂ ਨੂੰ ਇੱਕ ਗੱਲ ਕਲੀਅਰ ਕਰ ਦਿਆਂ, ਪਹਿਲਾਂ ਵੀ ਮੇਰੀਆਂ ਦੋ ਵੀਡੀਓ ਵਾਇਰਲ ਹੋਈਆਂ ਨੇ,
ਹੂੰ
ਸੋਲਰ ਦੇ ਸੰਬੰਧ 'ਚ ਹੀ ਹੋਈਆਂ ਤੀਆਂ, ਕਾਫੀ ਕੁਛ ਸੋਲਰ ਦੇ ਐਂਟੀ ਵੀ ਰਹੀਆਂ ਨੇ।
ਹੂੰ ਮੈਂ ਉਹੀ ਤੁਹਾਨੂੰ ਸਵਾਲ ਪੁੱਛਣਾ ਸੀ ਕਿ ਤੁਸੀਂ ਲਵਾ ਲਿਆ ਹੁਣ।
ਹਾਂ, ਨਹੀਂ ਕੋਈ ਗੱਲ ਨਹੀਂ, ਮੈਨੂੰ ਪਤਾ ਇਸ ਗੱਲ ਦਾ ਵੀ ਮੈਂ ਇੰਟਰਵਿਊ ਦਿੱਤੀ ਹੈ ਤਾਂ ਜਵਾਬਦੇਹੀ ਮੇਰੀ ਹੈ ਪਬਲਿਕ ਦੇ ਵਿੱਚ, ਪਰ ਇੱਥੇ ਤੁਸੀਂ ਲੱਗਿਆ ਦੇਖ ਰਹੇ ਹੋ।
ਹੂੰ
ਮੈਂ ਅੱਜ ਵੀ ਉਹ ਗੱਲਾਂ ਤੇ ਸਟੈਂਡ ਕਰਦਾ ਜਿਹੜੀਆਂ ਦਾ ਜ਼ਿਕਰ ਮੈਂ ਉਦੋਂ ਕੀਤਾ ਸੀ, ਉਹ ਗੱਲਾਂ ਅੱਜ ਵੀ ਉੱਥੇ ਖੜੀਆਂ ਨੇ। ਮਿਸਾਲ ਦੇ ਤੌਰ ਤੇ ਲੋਕਾਂ ਨੂੰ ਇਹ ਕਿਹਾ ਜਾਂਦਾ ਵੀ ਤੁਹਾਡੇ 20 ਕਿਲੋਵਾਟ ਦਾ ਅਸੀਂ ਲਾਤਾ ਤੇ ਚੱਲਦਾ ਕਦੇ ਹੈ ਨਹੀਂ।
ਨਹੀਂ ਚੱਲਦਾ ਕਿਉਂ ਨਹੀਂ ਹੈਗਾ? ਚੱਲਦਾ ਹੀ ਹੈ। ਹੁਣ ਤੁਸੀਂ ਵੀ ਤਾਂ ਲਾਇਆ, ਇਹ ਚੱਲਦਾ ਹੀ ਹੈ।
ਸਮਝੋ ਇਹ ਪੈਨਲ 42 ਕਿਲੋਵਾਟ ਨੇ,
ਇਹ ਹੁਣ ਪੂਰਾ ਪੈਨਲ ਕਿੰਨੇ ਕਿੰਨੇ ਕਿਲੋ ਵਾਟ ਦਾ?
42 ਦਾ, 42 ਕਿਲੋਵਾਟ ਦਾ, ਪਰ ਇਹ ਕਦੇ ਵੀ ਜਿਹੜਾ ਪੈਨਲ ਨੇ ਇਹ 33 ਕਿਲੋਵਾਟ ਤੋਂ ਉੱਪਰ ਨਹੀਂ ਜਾਂਦੇ,
42 ਕਿਲੋ ਵਾਟ ਦਾ ਪੈਨਲ। ਹਾਂ, 33 ਕਿਲੋ ਵਾਟ ਤੋਂ ਉੱਪਰ ਨਹੀਂ ਜਾ ਰਿਹਾ,
ਉੱਪਰ ਨਹੀਂ ਜਾਂਦੇ, ਜਾਊਗਾ ਵੀ ਨਹੀਂ,
ਨਹੀਂ ਜਾਊਗਾ ਫਿਰ 10 ਕਿਲੋ ਵਾਟ ਵੇਸਟ।
ਨਾ ਨਹੀਂ ਜਾਂਦਾ। 72-73% ਜਿਹੜਾ ਐਫੀਸ਼ੀਐਂਸੀ ਤੇ ਚੱਲੂਗਾ, ਬਾਕੀ ਗਿਆ ਨਹੀਂ ਚੱਲੇਗਾ। ਇਹ ਸਾਡਾ ਸਭ ਤੋਂ ਵੱਧ ਜਿਹੜਾ ਸਵਾਲ ਇਸੇ ਗੱਲ ਤੇ ਉੱਠਦਾ ਵੀ ਤੁਸੀਂ ਲੋਕਾਂ ਨੂੰ ਗੁੰਮਰਾਹ ਕਿਉਂ ਕਰਦੇ ਹੋ? ਇਹ ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਗੱਲ ਹੈ। ਜੋ ਮੈਨੂੰ 42 ਕਿਲੋਵਾਟ ਦਾ ਕਹਿੰਦੇ ਤਾਂ ਸਾਡਾ ਪਹਿਲਾ ਕੰਮ ਤੇ ਵੀ 42 ਚੱਲਦਾ ਦਿਖਾ। ਕਈ ਲੋਕ ਕਹਿੰਦੇ ਨੇ ਵੀ ਹਰ ਕੋਈ ਵੀ ਚੀਜ਼ ਆਪਦੇ ਪੂਰੇ ਉਹਦੇ ਉੱਤੇ ਨਹੀਂ ਚੱਲਦੀ। ਬਿਲਕੁਲ ਚੱਲਦੀ ਹੈ। ਜਨਰੇਟਰ ਤੁਸੀਂ ਫੁੱਲ ਪਾਵਰ ਤੇ ਚਲਾ ਸਕਦੇ ਹੋ, ਮੋਟਰ ਤੁਸੀਂ ਫੁੱਲ ਲੋਡ ਤੇ ਚਲਾ ਸਕਦੇ ਹੋ,
ਉਹਦਾ ਓਵਰਲੋਡ ਵੀ ਚਲਾ ਸਕਦੇ।
ਓਵਰਲੋਡ ਵੀ ਚਲਾਉਂਦੇ ਆ ਅਸੀਂ, ਟਰਬਾਈਨਾਂ ਓਵਰਲੋਡ ਤੇ ਚਲਾਉਂਦੇ ਆ, ਫੁੱਲ ਲੋਡ ਤੇ ਤਾਂ ਚਲੋ ਚੱਲਣ ਦਾ ਰਾਈਟ ਹੈਗੀ ਜਿੰਨੇ ਦੀ ਬਣੀ ਹੋਈ ਹੈ, ਪਰ ਇਹ ਕਦੇ ਵੀ ਫੁੱਲ ਕਪੈਸਿਟੀ ਤੇ ਨਹੀਂ ਆ ਪਾਉਂਦੇ। ਇਹਨੂੰ ਅਸੀਂ ਇਹ ਕੀ ਕਰਦੇ ਨੇ ਵੀ ਬਾਕੀ ਕੰਪਨੀਆਂ ਦੀ ਸ਼ੈਤਾਨੀ ਵਾਂਗੂ ਹੇਠਾਂ ਬਰੀਕ ਅੱਖਰ ਲਿਖੇ ਜਾਂਦੇ ਨੇ ਵੀ ਟੈਸਟਿੰਗ ਵਿਸ਼ੇਸ਼ ਹਾਲਤਾਂ 'ਚ। ਹੁਣ ਸਾਨੂੰ ਉਹ ਵਿਸ਼ੇਸ਼ ਹਾਲਤਾਂ 'ਚ ਭਾਈ ਸਾਨੂੰ ਇੱਥੇ ਕਿਉਂ ਦੱਸੀ ਜਾਂਦੇ ਹੋ? ਸਾਨੂੰ ਉਹ ਦੱਸੋ ਜੋ ਸਾਡੇ ਚੱਲੇਗਾ।
ਫਿਰ ਭਾਜੀ ਮੰਨ ਲਓ ਇਹ ਮੈਂ ਇੱਕ ਇੱਕ ਪਲੇਟ ਦੇ ਉੱਤੇ, ਆ ਇੱਕ ਪਲੇਟ ਆ, ਇਹਦੇ ਉੱਤੇ ਮੈਂ 10,000 ਰੁਪਇਆ ਖਰਚਿਆ, ਮੈਨੂੰ ਇਹ ਕਹਿ ਕੇ ਦਿੱਤਾ ਕਿ ਇਹ 1 ਕਿਲੋ ਵਾਟ ਆ, ਪਰ ਇਹ ਮੈਂ ਤਾਂ ਪੈਸੇ 1 ਕਿਲੋ ਵਾਟ ਦੀ ਦਿੱਤੇ, ਬਣਾਇਆ ਇਹਨੇ 700 ਵੀ ਨਹੀਂ।
ਹਾਂ ਦੇਖੋ, ਇਹਦੇ ਵਿੱਚ ਕੁਝ ਗੱਲਾਂ ਦੇ ਵਿੱਚ ਬਹੁਤ ਗੁੰਮਰਾਹ ਕੀਤਾ ਜਾ ਰਿਹਾ ਪਬਲਿਕ ਨੂੰ। ਸਭ ਤੋਂ ਵੱਡਾ ਗੁੰਮਰਾਹ ਤਾਂ ਕਰਨ ਇਹ ਹੈ, ਇਹ ਕਹਿਣਗੇ ਜੀ 25 ਸਾਲ ਦੀ ਗਰੰਟੀ
ਤੁਹਾਨੂੰ ਇਹ ਕਹਿ ਕੇ ਲਵਾਇਆ ਕਿ 25 ਸਾਲ ਦੀ ਗਾਰੰਟੀ ਆ?
ਨਾ।
ਹਾਂ।
ਜਿਨ੍ਹਾਂ ਤੋਂ ਅਸੀਂ ਲਿਆ ਸੀ ਉਹਨਾਂ ਤੋਂ ਕੋਈ ਉਹਨਾਂ ਦੀ ਗੱਲ ਹੀ ਨਹੀਂ ਸੁਣੀ। ਅਸੀਂ ਆਪਦਾ ਮੰਨਿਆ ਹੈ ਵੀ ਇਹ 5 ਸਾਲ ਤੋਂ ਬਾਅਦ ਚੱਲਦੇ ਨਹੀਂ, 5 ਸਾਲ ਬਾਅਦ ਇਹਨਾਂ ਦੀ ਐਫੀਸ਼ੀਐਂਸੀ ਬੈਠ ਜਾਊ, ਉਦੋਂ ਸਾਨੂੰ ਇਹ ਬਦਲਣੇ ਹੀ ਪੈਣਗੇ।
5 ਸਾਲ ਬਾਅਦ।
ਅਸੀਂ ਦਿਮਾਗੀ ਤੌਰ ਤੇ ਪ੍ਰਿਪੇਅਰ ਹਾਂ। ਜਿਹੜਾ ਬੰਦਾ ਇੱਕ ਨਵੀਂ ਚੀਜ਼ ਖਰੀਦਦਾ ਏਜੰਸੀ ਚੋਂ ਖਰੀਦਦਾ, ਦੂਜਾ ਬੰਦਾ ਕਬਾੜ ਮਾਰਕੀਟ ਚੋਂ ਖਰੀਦਦਾ।
ਹੂੰ ਹੂੰ
ਜਦੋਂ ਕਬਾੜ ਮਾਰਕੀਟ ਚੋਂ ਖਰੀਦਦਾ ਉਹਨੂੰ ਪਹਿਲਾਂ ਪਤਾ ਹੁੰਦਾ ਵੀ ਮੈਂ ਪੁਰਾਣੀ ਚੀਜ਼ ਲੈ ਰਿਹਾ, ਇਹ ਚੱਲੂ ਨਾ ਚੱਲੂ ਪਤਾ ਨਹੀਂ, ਉਹ ਦਿਮਾਗੀ ਤੌਰ ਤੇ ਪ੍ਰਿਪੇਅਰ ਹੈ। ਪਰ ਜਿਹੜਾ ਨਵਾਂ ਹੈ ਉਹ ਪ੍ਰਿਪੇਅਰ ਨਹੀਂ ਹੁੰਦਾ। ਅਸੀਂ ਇੱਕੋ ਹੀ ਗੱਲ ਕਹਿੰਦੇ ਵੀ ਤੁਸੀਂ ਕਪੈਸਿਟੀ ਜਿਹੜੇ ਲੋਕ ਸੇਲ ਕਰਦੇ ਨੇ, ਅਸਲ ਦੇ ਵਿੱਚ ਤਾਂ ਦੇਖੋ ਗੌਰਮੈਂਟ ਨੇ ਇਹ ਖੁੱਲ੍ਹਾ ਰਸਤਾ ਛੱਡਤਾ ਵੀ ਜਿੰਨੀ ਹਲੇ ਤੁਹਾਡੀ ਲੈਣੀ ਹੈ ਲਾ ਲਓ।
ਹੂੰ ਕਿ ਜਿੰਨਾ ਚੱਕ ਹੁੰਦਾ ਕੰਮ ਖਿੱਚ ਲਓ, ਬਾਅਦ ਚ ਫਿਰ ਲੋਕਾਂ ਨੇ ਮੁੱਕਰ ਮੱਕਰ ਜਾਣਾ ਜਾਂ ਅਸੀਂ ਤਗੜੇ ਹੋ ਜਾਣਾ,
ਖਿੱਚ ਲਓ, ਹਾਂ, ਬਾਅਦ ਚ ਦੇਖਾਂਗੇ ਵੀ ਇਹਦਾ ਕੀ ਬਣਦਾ। ਜਦ ਕਿ ਇਹ ਸਾਡਾ ਗ੍ਰੀਨ ਰਿਸੋਰਸ ਹੈ, ਇਹਦੇ ਉੱਤੇ ਤਾਂ ਬਹੁਤ ਜ਼ਿਆਦਾ ਧਿਆਨ ਦੇਣਾ ਬਣਦਾ ਸੀ ਵੀ ਏਜੰਸੀਆਂ ਦੇ ਥਰੂ ਇਹ ਬਹੁਤ ਘੱਟੋ ਘੱਟ ਲਾਗਤ 'ਤੇ ਆਉਣੇ ਚਾਹੀਦੇ ਤੇ।
ਘੱਟੋ ਘੱਟ ਲਾਗਤ।
ਅਸੀਂ ਲੋਕ ਪੋਲਿਊਸ਼ਨ ਨੂੰ ਪਿੱਟਦੇ ਹਾਂ, ਜੇ ਇਹ ਘੱਟੋ ਘੱਟ ਲਾਗਤ 'ਤੇ ਲੱਗਦੇ ਨੇ ਤਾਂ ਕੁਦਰਤੀ ਗ੍ਰਿਡਾਂ ਦੇ ਉੱਤੇ ਲੋਡ ਘੱਟਦਾ, ਥਰਮਲ ਪਲਾਂਟਾਂ 'ਤੇ ਲੋਡ ਘੱਟਦਾ, ਧੂੰਆਂ ਘੱਟ ਨਿਕਲੂਗਾ, ਕੋਲਾ ਘੱਟ ਮੱਚੂਗਾ।
ਹਾਂ, ਫਿਰ ਸਰ ਹੁਣ ਮੈਂ ਤੁਹਾਨੂੰ ਇੱਕ ਸਵਾਲ ਪੁੱਛਦਾ, ਇੱਕ ਆਹ ਪਲਾਂਟ ਲੱਗਿਆ, ਇੱਕ ਉਹ ਸਾਹਮਣੇ ਲੱਗਿਆ ਹੋਇਆ, ਇਹ ਤਾਂ ਆਪਾਂ ਘਰ ਦੀ ਛੱਤ ਤੇ ਲਾ ਲਿਆ, ਠੀਕ ਹੈ ਜੀ, ਇਹ ਹੋ ਗਿਆ ਛੱਤ ਦੇ ਉੱਤੇ ਕੰਮ ਕਰ ਗਈ, ਉਹ ਧਰਤੀ ਦੇ ਉੱਤੇ ਲਾਇਆ ਹੋਇਆ ਉਹ
ਹਾਂਜੀ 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 ਹਾਂਜੀ। ਉਹ ਦੇਖੋ ਧਰਤੀ ਸਾਰੀ ਬਲੌਕ ਹੋ ਗਈ, ਸਾਰਾ ਏਰੀਆ
ਫਿਰ ਐਂ ਤਾਂ ਰੇਗਿਸਤਾਨ ਭਾਜੀ ਹੈਗਾ ਖਾਲੀ ਆ, ਉੱਥੇ ਲਾ ਲੈਂਦੇ ਆ, ਸਾਡਾ ਭਾਗੜਾ ਡੈਮ ਘਟ ਜਾਊਗਾ ਪੂਰਾ।
ਰੇਗਿਸਤਾਨ 'ਚ ਹੈਗਾ ਲੱਗਿਆ ਹੋਇਆ। ਤੁਸੀਂ ਬੀਕਾਨੇਰ ਲਾਗੇ ਬਹੁਤ ਵੱਡਾ ਮੈਗਾਵਾਟ, ਮਤਲਬ ਸ਼ਾਇਦ 100 ਮੈਗਾਵਾਟ ਹੋਵੇ ਉਹ ਟ੍ਰੇਨ ਕਿੰਨੀ ਦੇਰ ਭੱਜੀ ਜਾਂਦੀ ਹੈ ਤੇ ਤੁਹਾਨੂੰ ਸੋਲਰ ਪਲਾਂਟ ਦਿਖੀ ਜਾਂਦਾ, ਬਹੁਤ ਵੱਡਾ ਲੱਗਿਆ ਹੋਇਆ ਹੈਗਾ, ਲੱਗਿਆ ਹੋਇਆ, ਹਾਂ ਲੱਗਿਆ ਹੋਇਆ ਨੇ।
ਲੱਗਿਆ ਹੋਇਆ। ਇਹਦਾ ਵਾਤਾਵਰਨ ਦੇ ਉੱਤੇ ਕੀ ਪ੍ਰਭਾਵ ਪੈਂਦਾ ਹੈ ਫਿਰ?
ਦੇਖੋ ਵਾਤਾਵਰਨ ਦੇ ਉੱਪਰ ਪ੍ਰਭਾਵ ਤਾਂ ਇਹਦਾ ਇਫੈਕਟ ਤਾਂ ਆਉਂਦਾ। ਇੱਕ ਤਾਂ ਇਹਦੀ ਚਲਕੋਰ ਆਉਂਦੀ ਹੈ ਵਾਪਸੀ,
ਰਿਫਲੈਕਸ਼ਨ ਪੈਂਦਾ ਹੈ। ਹੁਣ ਜਿਵੇਂ ਮੈਂ ਉਰੇ ਖੜਾ ਤਾਂ ਇਹਦੇ ਉਰੇ ਰਿਫਲੈਕਸ਼ਨ ਪੈ ਰਿਹਾ।
ਰਿਫਲੈਕਸ਼ਨ ਰਿਫਲੈਕਸ਼ਨ ਪੈ ਕੇ ਇੱਥੋਂ ਜਿਹੜੀਆਂ ਕਿਰਨਾਂ ਨੇ ਵਾਪਸ ਮੁੜਦੀਆਂ ਨੇ। ਜਿੱਥੋਂ ਵੀ ਕਦੇ ਸ਼ੀਸ਼ੇ ਦੇ ਤਲ ਦੇ ਉੱਤੋਂ ਕਿਰਨਾਂ ਮੁੜਨਗੀਆਂ ਧੁੱਪ ਦੀਆਂ, ਤਾਂ ਉੱਥੇ ਆਟੋਮੈਟਿਕ ਗਰਮੀ ਬਹੁਤ ਜ਼ਿਆਦਾ ਪੈਦਾ ਕਰਨਗੀਆਂ। ਜੇ ਇਹੀ ਕਿਰਨਾਂ ਮਿੱਟੀ 'ਤੇ ਪੈਂਦੀਆਂ ਨੇ ਤਾਂ ਮਿੱਟੀ ਉਹ ਗਰਮੀ ਨੂੰ ਸੋਕਦੀ ਹੈ, ਇਹ ਵਾਪਸ ਮੁੜਦੀ ਹੈ,
ਇਹ ਵਾਪਸ ਮੋੜ ਦਿੰਦਾ।
ਇਹ ਵਾਪਸ ਮੁੜਦੀ। ਚਲਕੋਰ ਹੈ, ਪੰਛੀਆਂ ਨੂੰ ਵੀ ਰਿਫਲੈਕਟ ਕਰਦੀ ਹੈ। ਦੇਖੋ ਤਕਨੀਕ ਕੋਈ ਵੀ ਹੈ, ਕੋਈ ਤਕਨੀਕ ਆਪਦੇ ਆਪ 'ਚ 100% ਪਰਫੈਕਟ ਨਹੀਂ ਹੁੰਦੀ। ਵਿਗਿਆਨ ਦੀ ਕੋਈ ਵੀ ਚੀਜ਼ ਇਹ ਨਹੀਂ ਹੈ ਵੀ 100% ਉਹ ਪਰਫੈਕਟ ਹੋਊਗੀ, ਉਹਦੇ ਨੁਕਸ ਵੀ ਰਹਿਣਗੇ।
ਸਰ ਤੁਸੀਂ ਕੀ ਸੋਚ ਕੇ ਲਵਾਇਆ ਇਹ ਫਿਰ?
ਹੈਂਜੀ, ਅਸੀਂ ਸੋਚ ਕੇ ਇਹ ਲਵਾਇਆ, ਬਿਲਕੁਲ ਠੀਕ ਹੈ।
ਤੁਸੀਂ ਕੀ ਸੋਚ ਕੇ ਲਵਾਇਆ?
ਸਵਾਲ ਦਾ ਜਵਾਬ ਇੱਕ ਪਾਸੇ ਸੀ ਕਹਿੰਦੇ ਇੰਨਾ ਚਿਰ ਚੱਲਣਾ ਹੈ ਨਹੀਂ ਇਹ।
ਹੂੰ
ਇੰਡਸਟਰੀਆਂ ਨੂੰ, ਜਿਵੇਂ ਮੇਰੀ ਇੱਕ ਇਹ ਇੰਡਸਟਰੀ ਹੈ, ਅਸੀਂ ਤਕਰੀਬਨ 2 ਕਰੋੜ ਦੇ ਆਸ-ਪਾਸ ਟੈਕਸ ਦਿੰਦੇ ਹਾਂ।
ਹੂੰ
ਸਾਨੂੰ ਤਾਂ ਟੈਕਸਾਂ 'ਚ ਵੀ ਛੋਟ ਹੈ, ਟੈਕਸਾਂ 'ਚ ਛੋਟ ਕਰਕੇ ਸਾਨੂੰ ਬਾਹਲਾ ਫਰਕ ਨਹੀਂ ਪੈਂਦਾ ਇਹਦੀ ਕੀਮਤ ਦਾ, ਬਹੁਤ ਥੋੜ੍ਹੀ ਜਿਹੀ ਕੀਮਤ ਰਹਿ ਜੂਗੀ।
ਹੂੰ
ਜਿਹੜੇ ਨੇ ਸਾਡੀ ਦੇਖਾ ਦੇਖੀ ਲਾਇਆ, ਉਹਨੇ 100 ਦਾ 100% ਆਪਣੀ ਜੇਬ 'ਚੋਂ ਲਾਉਣਾ ਅਤੇ ਵਾਪਸੀ ਉਹਨੂੰ ਕੋਈ ਮਿਲਣੀ ਨਹੀਂ। ਅਸੀਂ ਦਰਸ਼ਕਾਂ ਨੂੰ ਇੱਕੋ ਗੱਲ ਕਹਿੰਦੇ ਹਾਂ ਵੀ ਦੇਖੋ ਸੋਲਰ ਪਲਾਂਟ ਜਿੰਨੇ ਵੀ ਲੱਗਦੇ ਨੇ, ਸਾਲ ਦੀ ਜਿਹੜੀ ਐਵਰੇਜ ਇਹ ਸਾਨੂੰ ਅਨਾਉਂਸ ਕਰਦੇ ਨੇ, ਇਹ ਕਹਿੰਦੇ ਨੇ ਜੀ ਵੀ 4 ਤੋਂ ਲੈ ਕੇ 4.5 ਯੂਨਿਟ 1 ਕਿਲੋਵਾਟ ਰੋਜ਼ ਦੇ ਤੁਹਾਨੂੰ ਬਣਾਊਗਾ।
ਹੂੰ
4.5 ਯੂਨਿਟਾਂ ਰੋਜ਼ ਦੀਆਂ,
4.5 ਯੂਨਿਟਾਂ ਰੋਜ਼ ਦੀਆਂ।
ਰੋਜ਼ ਦੀਆਂ
ਬਿਆਲੇ ਇਹ
1 ਕਿਲੋਵਾਟ, 1 ਕਿਲੋਵਾਟ।
1 ਕਿਲੋ ਵਾਲੇ।
ਹਾਂ, ਜੇ ਇਹ ਠੀਕ ਹੈ ਨਾ, ਤੇ ਇਹਦੀ ਤਕਰੀਬਨ ਬਣਦੀ ਹੈ ਤੁਹਾਡਾ ਭਲਾ ਹੋ ਜੇ ਕੋਈ 200 ਦੇ ਆਸ-ਪਾਸ ਯੂਨਿਟ ਬਣੂਗੀ ਰੋਜ਼ ਦੇ।
ਰੋਜ਼ ਦੀ।
ਤੁਸੀਂ ਉਹ ਜੋ ਪੈਸਾ ਉਹਦੇ ਉੱਤੇ ਲਾਇਆ,
ਹੂੰ
ਤੇ ਮੇਰਾ ਖਿਆਲ ਹੈ ਵੀ ਘਰੇਲੂ ਬਿਜਲੀ 6 6.5 ਰੁਪਏ ਯੂਨਿਟ ਪੈਂਦੀ ਹੈ।
ਹੂੰ
ਅਸੀਂ ਇੱਕ ਗੱਲ ਕਹਿੰਦੇ ਵੀ ਆਹੀ ਬਿਜਲੀ ਇਹਦੀ ਬਣਨੀ ਹੈ। ਕਈ ਲੋਕ ਬਹੁਤ ਜੱਕੜ ਵੀ ਮਾਰ ਦਿੰਦੇ ਨੇ ਵੀ ਨਹੀਂ ਨਹੀਂ, ਅਸੀਂ ਘਰੇ ਲਵਾਇਆ, ਸਾਡਾ ਤਾਂ ਬਿੱਲ ਹੀ ਨਹੀਂ ਆਉਂਦਾ। ਉਹ ਯਾਰ, ਤੁਹਾਡਾ ਪਾਵਰ ਹਾਊਸ ਤੋਂ ਤਾਰਾਂ ਤਾਂ ਨਹੀਂ ਪਾ ਲਈਆਂ ਤੁਸੀਂ?
ਹੂੰ
ਅਸੀਂ ਵੀ ਇਸ ਲਾਈਨ 'ਚ ਪਤਾ ਵੀ ਇਹਦਾ ਕਿੰਨਾ ਕੁ ਨਿਕਲਦਾ। ਜਿਹੜੀ ਇਹਦੀ ਐਵਰੇਜ ਹੈ, ਉਹ 50% ਤੋਂ ਵੱਧ ਨਹੀਂ ਆਉਂਦੀ।
ਤੇ 5 ਸਾਲ ਦੇ ਵਿੱਚ ਇਹ ਕੀ ਖਰਚਾ ਪੂਰਾ ਕਰੂ ਫਿਰ? ਤੁਸੀਂ ਕਹਿੰਦੇ ਹੋ ਕਿ 5 ਸਾਲ ਮਨਿਆਦ ਆ, ਕੰਪਨੀ ਕਹਿੰਦੀ ਆ 25 ਸਾਲ ਮਨਿਆਦ ਆ।
25 ਸਾਲ ਕਿਹਨੇ ਟੈਸਟ ਕੀਤਾ ਸੀ? ਉਹਨਾਂ ਨੂੰ ਇਹ ਵੀ ਪੁੱਛ ਲਿਆ ਪਹਿਲਾਂ, ਸਾਰੀਆਂ ਗੱਲਾਂ ਅਸੀਂ ਗੱਲਾਂ ਹੋਈਆਂ ਨੇ। ਅਸੀਂ ਉਹਨਾਂ ਨੂੰ ਕਿਹਾ ਵੀ ਜਿਹੜਾ ਇਹ ਪੈਨਲ ਹੈ, ਮੰਨ ਲਓ ਸਾਡਾ 2 ਸਾਲ ਬਾਅਦ ਖਰਾਬ ਹੋ ਗਿਆ, ਪੈਨਲ ਸਾਨੂੰ ਮਿਲੂ ਪੈਸੇ ਦੇ ਕੇ?
ਹੂੰ ਹੂੰ
ਪੈਸੇ ਦੇ ਕੇ ਵੀ ਨਹੀਂ ਮਿਲਦਾ।
ਅੱਛਾ, ਪੈਸੇ ਦੇ ਕੇ ਵੀ ਪੈਨਲ ਨਹੀਂ ਮਿਲਣਾ?
ਪੈਸੇ ਦੇ ਕੇ ਵੀ ਨਹੀਂ ਮਿਲਦਾ, ਕਿੱਥੋਂ ਆ ਗਈ ਗਾਰੰਟੀ? ਇਹ ਮਹਿਜ ਬਕਵਾਸ ਹੈ। ਕਿਹੜੀ ਚੀਜ਼ ਅੱਜ ਤੋਂ 5 ਸਾਲ ਪੁਰਾਣੀ ਤੁਹਾਨੂੰ ਮਿਲ ਜੂਗੀ? ਤੁਸੀਂ 5 ਸਾਲ ਪੁਰਾਣੇ ਮੋਬਾਈਲ ਫੋਨ ਦੀ ਕੋਈ ਚੀਜ਼ ਲੈ ਕੇ ਦਿਖਾ ਦਿਓ, ਮੋਟਰਸਾਈਕਲ ਦਾ ਕੋਈ ਦੇਖ ਲਓ, ਰੋਜ਼ ਮਾਡਲ ਬਦਲ ਜਾਂਦੇ ਨੇ। ਲੱਗਾ ਜੀ ਮਾਡਲ ਬਦਲ ਗਿਆ, ਹੁਣ ਨਹੀਂ ਮਿਲਦਾ। ਇਹਦੇ ਵਿੱਚ ਰੋਜ਼ ਤਕਨੀਕ ਦੇ ਵਿੱਚ ਨਿਖਾਰ ਆ ਰਿਹਾ ਹੈ, ਰੋਜ਼ ਇਹ ਚੇਂਜ ਹੋ ਰਹੇ ਨੇ। ਤੁਹਾਨੂੰ 25 ਸਾਲ ਲਈ ਸਪੇਅਰ ਕੌਣ ਤਾਂ ਨਹੀਂ ਬੈਠੇ ਨੇ ਇਹ ਦੱਸੋ।
ਫਿਰ 25 ਸਾਲ ਬਾਅਦ ਇਹਦਾ ਕੀ ਲੱਭਣਾ? ਕੁਝ ਵੀ ਨਹੀਂ,
ਮੈਂ ਕਹਿੰਦਾ ਵੀ 5 ਸਾਲ ਬਾਅਦ ਵੀ ਇਹ ਸਾਨੂੰ ਸੇਮ ਪਲੇਟ ਨਹੀਂ ਮਿਲਦੀ,
ਸੇਮ ਪਲੇਟ ਮਿਲਣੀ ਨਹੀਂ।
ਸੇਮ ਪਲੇਟ ਮਿਲਣੀ ਨਹੀਂ, ਜਿਹੜੀ ਮਿਲੂ ਉਹਨੇ ਮੈਚ ਹੋਣਾ ਨਹੀਂ। ਉਦੋਂ ਨੂੰ ਟੈਕਨੋਲੋਜੀ ਹੋਰ ਚੇਂਜ ਹੋ ਜੂ।
ਫਿਰ ਤੁਸੀਂ ਵੀ ਤਾਂ ਘਾਟੇ ਦੀ ਸੌਦਾ ਕਰਵਾ ਲਿਆ।
ਨਹੀਂ, ਮੈਂ ਤੁਹਾਨੂੰ ਦੱਸਿਆ ਵੀ ਸਾਨੂੰ ਤਾਂ ਟੈਕਸਾਂ 'ਚ ਛੋਟ ਆ ਜਾਣੀ ਹੈ, ਸਾਨੂੰ ਤਾਂ ਮੁਫਤ ਹੈ ਇਹ।
ਤੁਹਾਨੂੰ ਤਾਂ ਮੁਫਤ ਹੈ।
ਕੁਛ ਸਾਨੂੰ ਟੈਕਸਾਂ 'ਚ ਛੋਟ ਹੈ, ਕੁਛ ਸਾਨੂੰ ਜਨਰੇਟਰ ਦੀ ਲੋੜ ਨਹੀਂ ਪੈਣੀ ਇਹਦੇ ਹੁੰਦੇ ਲਗਾਤਾਰ।
ਹੁਣ ਇਹਦੇ ਤੇ ਕੀ ਲੋਡ ਚੱਲਦਾ, ਕੀ ਕੀ ਚਲਾ ਲੈਂਦੇ ਹੋ ਤੁਸੀਂ?
ਇਹਦੇ ਉੱਤੇ ਇਹ ਔਨ ਗ੍ਰਿਡ ਹੈ ਤੇ ਬਿਜਲੀ ਗ੍ਰਿਡ ਦੇ ਨਾਲ ਰਲ ਕੇ ਚੱਲਦਾ, ਸਾਡੇ ਜਨਰੇਟਰ ਨਾਲ ਰਲ ਕੇ ਵੀ ਚੱਲਦਾ।
ਅੱਛਾ, ਜਨਰੇਟਰ ਨਾਲ ਰਲ ਕੇ ਵੀ ਚੱਲ ਜਾ।
ਅਸੀਂ ਉਹਦੇ ਨਾਲ ਵੀ ਚਲਾਉਂਦੇ ਹਾਂ, ਆਮ ਲੋਕ ਨਹੀਂ ਚਲਾ ਪਾ ਰਹੇ, ਅਸੀਂ ਚਲਾਉਂਦੇ ਹਾਂ।
ਹੂੰ
ਹੁਣ ਅਸੀਂ ਤਕਰੀਬਨ ਇਹ ਜਿੱਦੇ ਬਹੁਤ ਵਧੀਆ ਧੁੱਪ ਹੋਵੇ ਤੇ ਸਾਫ਼ ਸੁਥਰਾ ਮੌਸਮ ਹੋਵੇ, ਹਾਂ, ਅੱਜ ਹੁਣ ਇਹ 32 ਕਿਲੋਵਾਟ ਤੇ ਚੱਲ ਰਿਹਾ।
ਜਿਵੇਂ ਅੱਜ ਦਾ ਮੌਸਮ ਸਾਫ਼ ਆ, ਧੁੱਪ ਵਧੀਆ, 32 ਕਿਲੋ ਵਾਟ ਤੇ ਚੱਲ ਰਿਹਾ।
ਹਾਂ, ਮੈਂ ਉਧਰ ਸਾਡੇ ਮੀਟਰਿੰਗ ਆਟੋਮੈਟਿਕ ਲੱਗੀ ਹੋਈ ਹੈ, ਡਿਸਪਲੇ ਲੱਗੀ ਹੋਈ ਹੈ ਦਫ਼ਤਰ 'ਚ, ਉੱਥੇ ਦਿਖਦਾ ਰਹਿੰਦਾ।
ਹੂੰ
ਅੱਜ 32 ਕਿਲੋਵਾਟ ਤੇ ਚੱਲਦਾ, ਪਰ ਪਿਛਲੇ ਦਿਨਾਂ 'ਚ 10-10 ਕਿਲੋਵਾਟ ਵੀ ਰਹਿ ਜਾਂਦੇ ਧੁੰਦ ਤੀ।
ਜਿਹੜੇ ਉੱਪਰ ਸੈਟਲਾਈਟ ਭੇਜਦੇ ਨੇ, ਉਹ ਮੰਗਲ ਤੇ ਉਹ ਯਾਨ ਭੇਜਿਆ ਸੀ, ਉਹ ਤੇ ਵੀ ਤਾਂ ਸੋਲਰ ਵਾਲਾ ਸਿਸਟਮ ਲਾਇਆ ਸੀ ਉੱਪਰ।
ਹਾਂ,
ਆਪਣਾ ਜਿਹੜਾ ਇੰਟਰਨੈਸ਼ਨਲ ਸਪੇਸ ਸੈਂਟਰ ਆ ਜਿਹੜਾ ਉੱਪਰ ਬਣਿਆ ਹੋਇਆ, ਉਹਦੇ ਵੀ ਸੋਲਰ ਵਾਲਾ ਹੀ ਸਿਸਟਮ ਹੈ।
ਉਹਨਾਂ ਦੇ ਵਿੱਚ
ਉਹ ਕੋਈ ਅਲੱਗ ਪਲੇਟਾਂ ਹੁੰਦੀਆਂ ਨੇ ਕਿ ਇਹੋ ਜਿਹੀ ਪਲੇਟਾਂ ਹੁੰਦੀਆਂ?
ਨਹੀਂ, ਪਲੇਟਾਂ ਇੱਦਾਂ ਹੀ ਹੁੰਦੀਆਂ ਨੇ, ਕੁਆਲਿਟੀ ਬਹੁਤ ਉਹਨਾਂ ਦੀ ਉੱਚੀ ਹੈ, ਪਰ ਉੱਥੇ ਇੱਕ ਵੱਡਾ ਫਰਕ ਹੈ। ਪਹਿਲੀ ਗੱਲ, ਆਪਣੇ ਵਾਂਗੂ ਉੱਥੇ ਧੂੜ ਮਿੱਟੀ ਨਹੀਂ,
ਹੂੰ
ਜਿਸ ਜਗ੍ਹਾ ਤੇ ਉਹ ਹੈਗੇ ਨੇ ਉੱਥੇ ਮਿੱਟੀ ਮਿੱਟੀ ਘੱਟ ਨਹੀਂ ਹੈਗਾ,
ਹੂੰ।
ਠੀਕ ਹੈ। ਦੂਜੀ ਗੱਲ ਇਹ ਹੈ ਵੀ ਵੱਧ ਤੋਂ ਵੱਧ ਉਹ ਕਿਉਂਕਿ ਇੰਨੇ ਉੱਪਰ ਹੈ, ਉਹਨੂੰ ਮਤਲਬ ਉੱਥੇ ਕੋਈ ਦਿਨ ਤੇ ਰਾਤ ਦਾ ਮਤਲਬ ਨਹੀਂ ਹੈ, ਉੱਥੇ ਉਹਨੂੰ ਮਿਲੀ ਜਾਣੀ ਹੈ ਐਨਰਜੀ, ਉਹ ਲਗਾਤਾਰ ਚੱਲਦੇ ਨੇ।
ਹਾਂ, ਉੱਥੇ ਤਾਂ ਹਰ ਟਾਈਮ ਹੀ ਸੂਰਜ ਆ।
ਉੱਥੋਂ ਜਿਹੜੀਆਂ ਇਹਦੇ ਵਿੱਚ ਸਾਡੀਆਂ ਲਿਥੀਅਮ ਆਇਨ ਬੈਟਰੀਆਂ ਹੁੰਦੀਆਂ ਨੇ, ਉਹ ਬੈਟਰੀਆਂ ਤੇ ਸਪਲਾਈ ਜਾਂਦੀ ਹੈ।
ਹੂੰ। ਭਾਈ ਫੇਰ ਤਾਂ ਇਹ ਕਾਮਯਾਬ ਆ ਨਾ ਸੌਦਾ ਤਾਂ।
ਕਿ ਟੈਕਨੀਕ ਕੌਣ ਫੇਲ ਕਹਿੰਦਾ ਹੈ?
ਮਹਿੰਗਾ ਕਹਿੰਦਾ।
ਸਾਡੇ ਵਪਾਰੀਆਂ ਨੇ ਫੇਲ ਕੀਤੀ ਹੈ। ਪਾਕਿਸਤਾਨ ਦੇ ਵਿੱਚ ਸਸਤੀ ਹੈ, ਕਮਾਲ ਦੀ ਗੱਲ ਤਾਂ ਜਮਾਂ ਪੁੱਠਾ ਕੰਮ ਹੈ। ਪਾਕਿਸਤਾਨ ਦੇ ਵਿੱਚ ਪਾਕਿਸਤਾਨੀ 75 ਰੁਪਏ ਯੂਨਿਟ ਦੇ ਆਸ-ਪਾਸ ਬਿਜਲੀ ਪੈਂਦੀ ਹੈ, ਜਾਣੀ ਕਿ ਇੰਡੀਆ ਦੇ 25 ਰੁਪਏ ਯੂਨਿਟ,
ਹੂੰ ਹੂੰ।
ਇੰਡੀਆ ਦੇ 25 ਰੁਪਏ ਯੂਨਿਟ ਦਾ ਹਿਸਾਬ ਹੈ ਉੱਥੇ। ਸੋਲਰ ਉਹਨਾਂ ਦਾ ਆਪਣੇ ਨਾਲੋਂ ਕਿਤੇ ਸਸਤਾ ਹੈ।
ਪਰ ਆਪਣੇ ਇੰਡੀਆ 'ਚ ਮਹਿੰਗਾ ਕਿਉਂ ਆ?
ਇੱਥੇ ਵਪਾਰੀਆਂ ਦੇ ਪੱਲੇ ਪਏ ਹੋਏ ਸੀ, ਜਿਹੜੇ ਵੱਡੇ ਮਗਰਮੱਛ ਨੇ ਅਸੀਂ ਉਹਨਾਂ ਦੇ ਪੱਲੇ ਪਏ ਹੋਏ। ਅਸਲ ਦੇ ਵਿੱਚ ਇਹ ਬਹੁਤ ਸਸਤਾ ਹੈ,
ਜਾਣੀ ਇਹ ਸਸਤਾ ਹੋਣਾ ਚਾਹੀਦਾ ਸੀ।
ਇਹ ਸਸਤਾ ਹੋਣਾ ਚਾਹੀਦਾ ਸੀ। ਅਸੀਂ ਇਹ ਮੰਨ ਕੇ ਚੱਲੀਏ ਵੀ ਸਾਡਾ 5 ਸਾਲ ਚੱਲੂ, 2-2.5 ਸਾਲ ਚ ਆਪਦਾ ਮੁੱਲ ਮੋੜ ਦੇ, 2-2.5 ਸਾਲ ਸਾਨੂੰ ਬਿਜਲੀ ਬਣਾ ਦੇ, ਉਦੋਂ ਬਾਅਦ ਖਰਾਬ ਵੀ ਹੋ ਜੂ ਤਾਂ ਮੰਨ ਲਾਂਗੇ ਵੀ ਕੋਈ ਗੱਲ ਨਹੀਂ, ਬਦਲ ਲਾ।
ਹੂੰ।
ਹੁਣ ਇਹ 5 ਕੁ ਸਾਲ ਦੀ ਇਹਦੀ ਮਿਆਦ ਹੈ, 5 ਸਾਲ ਬਾਅਦ ਤੱਕ
ਫਿਰ ਕੁਛ ਲੱਭਦਾ ਨਹੀਂ,
ਇਹਦਾ ਪੈਸਾ ਉਦੋਂ ਤੱਕ ਪੂਰਾ ਹੋਣਾ। ਪੈਸਾ ਪੂਰਾ ਹੁੰਦਾ ਨਹੀਂ 5 ਸਾਲ 'ਚ ਇਹਦਾ।
ਨਹੀਂ ਹੁੰਦਾ।
ਦੇਖੋ, ਜਿਹੜੇ ਵੀ ਲੋਕ ਵੇਚਦੇ ਨੇ ਉਹ ਇੱਕ ਗੱਲ ਕਹਿੰਦੇ 5 ਸਾਲ 'ਚ ਪੈਸੇ ਪੂਰੇ ਹੋ ਜਾਣਗੇ। 5 ਸਾਲ 'ਚ ਪੈਸੇ ਜੇ ਤੁਸੀਂ ਆਪਣੀ ਜਮ੍ਹਾਂ ਪੂੰਜੀ ਚੱਕ ਕੇ ਲਾਤੀ, ਉਹ ਵਾਪਸ 5 ਸਾਲਾਂ ਬਾਅਦ ਉਹਦਾ ਮੁੱਲ ਕੀ ਰਹੂਗਾ? ਕੋਈ ਵੀ ਦੁਨੀਆ ਦਾ ਕਾਰੋਬਾਰ ਸਭ ਤੋਂ ਪਹਿਲਾਂ ਬੈਂਕ ਦੇ ਵਿਆਜ ਨੂੰ ਕੈਲਕੂਲੇਟ ਕਰਦਾ।
ਹੂੰ।
ਜਿੰਨੀ ਤੁਹਾਡੀ ਲਾਗਤ ਆਈ, ਉਹ ਲਾਗਤ ਦੇ ਉੱਤੇ ਤੁਸੀਂ ਬੈਂਕ ਵਿਆਜ ਪਾ ਕੇ ਫਿਰ ਦੇਖੋ ਵੀ ਵਿਆਜ ਮੁੜਿਆ, ਜੇ ਵਿਆਜ ਮੁੜਿਆ ਤਾਂ ਕੀ ਮੂਲ ਮੁੜੂ ਜਾਂ ਨਹੀਂ ਮੁੜੂ?
ਹਾਂ,
ਨਹੀਂ ਮੁੜਦਾ,
ਨਹੀਂ ਮੁੜਦਾ।
ਨਹੀਂ ਮੁੜਦਾ।
ਗੱਡੀਆਂ ਨੇ, ਲੋਕ ਇਹ ਦਾਅਵਾ ਕਰ ਦਿੰਦੇ ਨੇ ਕਿ ਗੱਡੀਆਂ ਦੀਆਂ ਛੱਤਾਂ ਦੇ ਉੱਤੇ ਲਾ ਲੈਂਦੇ ਆ ਇਹ ਇੱਕ ਇੱਕ, ਚੱਲ ਇਲੈਕਟ੍ਰਿਕ ਗੱਡੀਆਂ ਉਹ ਚਲਾਉਣੀਆਂ ਹੀ ਨੇ, ਉਹਦੇ ਉੱਤੇ ਲਾ ਲਾ ਕੇ ਚਲਾਈ ਫਰੀ ਜਾਵਾਂਗੇ।
ਨਹੀਂ ਨਹੀਂ ਨਹੀਂ, ਉਹਦੇ ਵਿੱਚ ਕਾਰਨ ਇਹ ਹੁੰਦਾ ਹੈ, ਜਿੱਥੇ Solar Panel ਨੇ, ਇਹ ਫਿਰ ਅਸੀਂ ਸਿੱਧੀ ਫਲੈਟ ਛੱਤ ਤੇ ਕਿਉਂ ਨਹੀਂ ਲਾਉਂਦੇ? ਇਹ ਟੇਢੇ ਕਿਉਂ ਲੱਗੇ ਨੇ? ਇਹ ਸੂਰਜ ਦੀ ਡਾਇਰੈਕਸ਼ਨ ਦੇ ਮੁਤਾਬਕ ਲੱਗੇ ਨੇ।
ਹੂੰ।
ਇਹ 20 ਡਿਗਰੀ ਤੇ ਲਾਉਣੇ ਪੈਂਦੇ ਨੇ, ਇਹ 20 ਡਿਗਰੀ ਤੇ ਪੈਨਲ ਲੱਗੇ ਹੋਏ ਨੇ।
ਅੱਛਾ, 20 ਡਿਗਰੀ ਤੇ ਲਾਣੇ ਪੈਂਦੇ ਨੇ।
ਹਾਂ, ਹੁਣ 20 ਡਿਗਰੀ ਤੇ ਛੱਤ ਨਹੀਂ ਨਾ ਆਪਾਂ ਉਹਦੀ ਗੱਡੀ ਦੀ ਰੱਖ ਸਕਦੇ, ਫਿਰ ਉਹ ਤਾਂ ਕਦੇ ਇੱਧਰ ਘੁੰਮ ਗਈ ਤੇ ਇੱਧਰ ਘੁੰਮ ਗਈ, ਉਦੋਂ ਜ਼ਿਆਦਾ ਤਾਂ ਬੋਝ ਢੋਲੂ ਜਿੰਨੇ ਦੀ ਬਿਜਲੀ ਨਹੀਂ ਬਣਾਉਣੀ।
ਹੂੰ।
ਗੱਡੀ ਨੇ ਬਿਜਲੀ ਖਾਣੀ ਹੈ ਵਜਨ ਦੇ ਹਿਸਾਬ ਨਾਲ।
ਭਾਜੀ ਜਿਵੇਂ ਨਾ ਹੁਣ ਤੁਸੀਂ ਆਪਾਂ ਗੱਡੀ ਦੀ ਗੱਲ ਕੀਤੀ, ਚਲੋ ਕਿਸਾਨ ਭਰਾਵਾਂ ਨੂੰ ਬਹੁਤ ਕਿਹਾ ਜਾਂਦਾ ਕਿ ਤੁਸੀਂ ਮੋਟਰ ਦੇ ਉੱਤੇ ਸੋਲਰ ਲਵਾ ਲਓ, ਤੁਹਾਨੂੰ ਫ੍ਰੀ ਆ ਕੰਮ।
ਹਾਂ, ਦੇਖੋ, ਇਸ ਵਾਸਤੇ ਮੇਰੇ ਕੋਲ ਫੋਨ ਬਹੁਤ ਆਉਂਦਾ ਕਿਸਾਨਾਂ ਦਾ ਵੀ ਸਾਨੂੰ ਮੋਟਰ ਦਾ ਕਨੈਕਸ਼ਨ ਨਹੀਂ ਮਿਲਦਾ, ਅਸੀਂ ਸੋਲਰ ਮੋਟਰ ਲਾ ਲਈਏ।
ਹੂੰ ਹੂੰ
ਉੱਥੇ ਦੋ ਤਿੰਨ ਮੇਰੇ ਉਹਨਾਂ ਨੂੰ ਸਵਾਲ ਰਹਿੰਦੇ ਨੇ, ਉੱਥੇ ਆ ਕੇ ਉਹ ਵੀ ਹੱਥ ਖੜੇ ਕਰ ਜਾਂਦੇ ਨੇ। ਪਹਿਲੀ ਗੱਲ, ਸਾਡੀਆਂ ਮੋਟਰਾਂ ਤੇ ਕੋਈ 2 ਫੁੱਟ ਦਾ ਤਾਂਬੇ ਦੀ ਤਾਰ ਦਾ ਟੋਟਾ ਨਹੀਂ ਛੱਡਦਾ, ਉਹ ਵੱਢ ਕੇ ਲੈ ਜਾਂਦੇ ਨੇ ਕੇਬਲਾਂ। ਇਹਨੂੰ ਕੌਣ ਛੱਡੂ ਭਾਈ?
ਹੂੰ।
ਇਹਨੂੰ ਛੱਡੂ ਕੌਣ? ਕੌਣ ਇਹਦੀ ਰਾਖੀ ਬੈਠਿਆ ਕਰੂ ਉੱਥੇ ਖੇਤ 'ਚ?
ਕਹਿੰਦਾ ਲਾ ਕੇ ਲੈ ਜਾਣਾ।
ਕੁਛ ਵੀ ਲਾ ਕੇ ਲੈਣਗੇ, ਲੋਹਾ ਤਾਂ ਕਿਧਰ ਗਿਆ ਨਹੀਂ, ਲੋਹਾ ਤਾਰਾਂ ਨੇ, ਇਨਵਰਟਰ ਮਹਿੰਗਾ। ਇਹ ਸਭ ਤੋਂ ਵੱਡਾ ਸਵਾਲ
ਹੂੰ
ਇਹਦੀ ਸੇਫਟੀ ਦਾ। ਦੂਜੀ ਗੱਲ ਇਹ ਵੀ ਅਸੀਂ ਇੱਥੇ ਘਰ ਚਲਾ ਲਿਆ ਜਾਂ ਚਲੋ ਇੰਡਸਟਰੀ ਚਲਾ ਲਿਆ,
ਹੂੰ
ਅਸੀਂ ਵਿਆਜ ਵੱਟੂ ਨੂੰ ਵੀ ਗੋਲੀ ਮਾਰੋ, ਅਸੀਂ ਇਹ ਕਹਿ ਦਈਏ ਵੀ 5 ਸਾਲ 'ਚ ਮੁੱਲ ਮੁੜਦਾ। 5 ਸਾਲ 'ਚ ਮੁੱਲ ਤਾਂ ਮੁੜਦਾ ਜੇ ਇਹ ਸਾਰਾ ਸਾਲ ਬਿਜਲੀ ਬਣਾਊਗਾ 4.5 ਯੂਨਿਟ ਦੇ ਮੁਤਾਬਕ।
ਹੂੰ
ਠੀਕ।
ਹੂੰ
ਖੇਤ ਦੇ ਵਿੱਚ ਜੇ ਅਸੀਂ ਸਾਰੇ ਵਰਕਿੰਗ ਡੇ ਲਾ ਲਈਏ ਮੋਟਰ, ਤਾਂ 2 ਮਹੀਨੇ ਮੋਟਰ ਚੱਲਦੀ ਨਹੀਂ ਕੁੱਲ।
ਹੂੰ
ਤੇ ਫਿਰ 2 ਮਹੀਨੇ ਜਿਹੜੀ ਚੀਜ਼ ਚੱਲ ਰਹੀ ਹੈ 12 ਮਹੀਨਿਆਂ ਚੋਂ, ਫਿਰ ਉਹਦਾ ਮੁੱਲ ਕਿਤੇ ਮੁੜੂ?
ਫਿਰ ਉਹ ਵੀ ਕਹਿੰਦੇ ਨੇ ਮਹਿੰਗਾ ਹੀ ਸੌਦਾ ਪੈ ਜਾਂਦਾ।
ਜਿਹੜੀ ਹਾਂ ਦੇਖੋ, ਇੱਕ ਤਾਂ ਹੈ ਮਜਬੂਰੀ, ਜਿੱਥੇ ਕੋਈ ਇਲਾਜ ਹੈ ਹੀ ਨਹੀਂ, ਸਮਝ ਆਉਂਦੇ, ਉੱਥੇ ਦਾ ਬੰਦਾ ਕਿਸੇ ਵੀ ਭਾਅ ਲਾਊਗਾ।
ਉੱਥੇ ਤਾਂ ਆਪਾਂ ਕਰ ਸਕਦੇ ਹਾਂ। ਹੂੰ
ਪਰ ਸਭ ਤੋਂ ਵੱਡੀ ਗੱਲ ਹੈ ਕਿਸੇ ਵੀ ਚੀਜ਼ ਦੀ ਲਾਗਤ ਲਾ ਕੇ ਉਹਦਾ ਮੁੱਲ ਮੋੜਨ ਦੀ। ਅੱਜ ਖੇਤੀ 'ਚ ਚੀਂਗ ਚਿੰਘਾੜਾ ਕਿਉਂ ਪੈ ਰਿਹਾ?
ਹੂੰ
ਉੱਥੇ ਮਾਹਰ ਇਹੀ ਗੱਲ ਦਾ ਰੋਣਾ ਰੋਂਦੇ ਨੇ ਵੀ ਜਿੰਨੀ ਖੇਤੀ ਦੀ ਲਾਗਤ ਆ ਰਹੀ ਹੈ ਉਹਨਾਂ ਚੋਂ ਪੈਸਾ ਵਾਪਸ ਨਿਕਲ ਨਹੀਂ ਰਿਹਾ।
ਹੂੰ
ਆਹੀ ਕਲੇਸ਼ ਹੈ।
ਹਾਂ, ਉਹ ਉਹਨਾਂ ਬਣ ਨਹੀਂ ਰਿਹਾ, ਹੁਣ ਵੀ ਹੁੰਦੀ ਹੈ।
ਫਸਲ ਪਹਿਲਾਂ ਵੀ ਹੁੰਦੀ ਸੀ, ਫਸਲ ਹੁਣ ਵੀ ਹੁੰਦੀ ਹੈ। ਉੱਥੇ ਇਹ ਕਹਿ ਜਾਂਦੇ ਵੀ ਜਾਂ ਤਾਂ ਸਾਨੂੰ ਭਾਅ ਵਧਾਓ, ਸਾਡੇ ਖਰਚੇ ਨਹੀਂ ਪੂਰੇ ਹੁੰਦੇ।
ਹਾਂ।
ਇਹਦਾ ਮਤਲਬ ਹਿਸਾਬ ਕਿਤਾਬ ਤਾਂ ਰੱਖਿਆ ਜਾ ਰਿਹਾ ਹੈ।
ਹੂੰ
ਜੇ ਹਿਸਾਬ ਕਿਤਾਬ ਰੱਖਿਆ ਫਿਰ ਇਹਦਾ ਹਿਸਾਬ ਕੌਣ ਰੱਖੂਗਾ?
ਜਿਵੇਂ ਬਾਈ ਹੁਣ ਇਹ ਥੋੜੇ ਜਿਹਾ ਹੁਣ ਗੰਦੀਆਂ ਹੋ ਗਈਆਂ ਇਹ, ਇਹਨਾਂ ਨੂੰ ਫਿਰ ਸਾਫ਼ ਸੂਫ ਰੱਖਣ ਵਾਸਤੇ ਵੀ ਬੰਦਾ ਰੱਖਣਾ ਪੈਂਦਾ ਫਿਰ, ਕਿਉਂਕਿ ਮੈਂ ਬਹੁਤ ਦੇਖਦਾ ਸੋਸ਼ਲ ਮੀਡੀਆ ਦੇ ਉੱਤੇ ਕਿ ਸੋਲਰ
ਹਾਂ ਨਹੀਂ, ਦੇਖੋ ਪੈਨਲ ਕੱਲੇ ਲਾ ਕੇ ਨਹੀਂ ਚੱਲਦੇ ਹੁੰਦੇ, ਇਹਨਾਂ ਦੀ ਦੇਖਭਾਲ ਰੂਟੀਨ 'ਚ ਕਰਨੀ ਪੈਂਦੀ ਹੈ। ਸਾਡੇ ਕੋਲ ਤਾਂ ਸਟਾਫ ਹੈਗਾ, ਪਾਣੀ ਸਾਡਾ ਆਟੋਮੈਟਿਕ ਹੈ, ਮੈਂ ਉੱਧਰ ਦਿਖਾ ਦਾਂਗਾ ਤੁਹਾਨੂੰ
ਜਿਵੇਂ ਜਿਸ ਘਰ ਦੇ ਵਿੱਚ ਵਰਕਿੰਗ ਨੇ, ਕੋਈ ਮੈਂਬਰ ਘੱਟ ਨੇ, ਕਿਉਂਕਿ ਫੈਮਲੀਆਂ ਛੋਟੀ ਹੋ ਚੁੱਕੀਆਂ ਨੇ, ਹੁਣ ਨਹੀਂ ਰਹਿੰਦੇ ਜੁਆਇੰਟ 'ਚ,
ਨਾ। ਕੌਣ ਸਾਫ਼ ਕਰੂ ਇਹਨੂੰ ਰੋਜ਼? ਆ ਪੰਜਾਬੀ 'ਚ ਕਹਿ ਲਓ ਵੀ ਆਪਦਾ ਮੂੰਹ ਨਹੀਂ ਧੋਤਾ ਜਾਂਦਾ, ਇਹਨਾਂ ਨੂੰ ਕੌਣ ਸਾਫ਼ ਕਰੇ? ਸਾਡਾ ਤਾਂ ਇੱਥੇ ਆਟੋਮੈਟਿਕ ਸਿਸਟਮ ਲਾਇਆ ਹੋਇਆ ਇਹਨੂੰ।
ਤਾਂ ਇਹ ਸਾਫ਼ ਹੋ ਜਾਂਦੀਆਂ ਨੇ।
ਬੰਦਾ ਆਇਆ ਤਾਂ ਵੱਧ ਤੋਂ ਵੱਧ ਘੜੀ ਦੇਖ ਕੇ 5 ਜਾਂ 6 ਮਿੰਟ ਲੱਗਦੇ ਨੇ, ਸਾਫ਼ ਹੋ ਜਾਂਦੇ ਨੇ। ਫਿਰ ਵੱਡਾ ਹੈ, ਜੇ ਘੰਟਾ ਲੱਗ ਵੀ ਜਾਊ ਤਾਂ ਆਪਦਾ ਲਾਗਤ ਦਾ ਮੁੱਲ ਵੀ ਮੋੜ ਲਊ।
ਹੂੰ
5 ਕਿਲੋਵਾਟ ਜਿਹਦੇ ਘਰੇ ਲਵਾ ਰੱਖਿਆ, 7 ਕਿਲੋਵਾਟ ਲਗਾ ਰੱਖਿਆ, ਅਸਲ ਪਹਿਲਾਂ ਤਾਂ ਉਹ ਚੱਲਦੇ ਵਿਚਾਰਾ ਅੱਧੀ ਪੌਣੀ ਕਪੈਸਿਟੀ 'ਤੇ ਹੈ। ਬਥੇਰੇ ਬੰਦੇ ਕਹਿੰਦੇ ਨੇ ਵੀ ਸਾਡਾ ਬਿੱਲ ਆਉਣੋਂ ਹਟ ਗਿਆ, ਇਹ ਸਭ ਤੋਂ ਵੱਡਾ ਝੂਠ ਹੈ।
ਯਾਨੀ
ਬਿੱਲ ਬੁੱਲ ਨਹੀਂ ਆਉਣੋਂ ਹਟਦਾ, ਸਭ ਤੋਂ ਵੱਡਾ ਝੂਠ, ਨਹੀਂ ਹਟਦਾ।
ਇਹ ਸਭ ਤੋਂ ਵੱਡਾ ਝੂਠ ਹੈ ਕਿ ਤੁਹਾਡੇ ਘਰ ਦਾ ਬਿੱਲ ਆਉਣਾ ਹਟ ਗਿਆ, ਬਿੱਲ ਆਊ,
ਕਿਵੇਂ ਹਟੂਗਾ? ਜੇ ਤਾਂ ਤੁਸੀਂ ਬਿਜਲੀ ਨਾ ਫੂਕੋ, ਘਰ ਨੂੰ ਜਿੰਦਾ ਲਾ ਕੇ ਵਗ ਜਾਓ, ਫਿਰ ਤਾਂ ਆਉਣੋਂ ਹਟ ਜੂ।
ਉਹ ਫੇਰ ਵੀ ਖੜੇ ਮੀਟਰ ਦਾ ਵੀ ਆਈ ਜਾਂਦਾ ਹੁੰਦਾ ਜੀ।
ਹਾਂ, ਪਰ ਚਲੋ ਉਨੀ ਕੁ ਬਿਜਲੀ ਬਣਾ ਦੂ ਇਹ, ਪਰ ਇੰਨਾ ਨਹੀਂ ਇਹਦੇ ਨਾਲ ਘਰ ਪੂਰਾ ਹੁੰਦਾ।
ਹਾਂ,
ਵੀ ਇਹ ਬਿੱਲ ਸਾਡਾ ਨਿਲ ਹੋ ਜੇ। ਅਸੀਂ ਪੈਸਾ ਇਹ ਮੰਨ ਕੇ ਚੱਲੋ ਅਸੀਂ ਇੱਕੋ ਵਾਰ ਮਹਿਕਮੇ ਨੂੰ ਇਕੱਠੇ ਪੈਸੇ ਭਰਤੇ, ਇਹ
ਕੇਰਾ ਹੀ ਹੁਣ
ਕਿ ਨਹੀਂ ਭਰਤੇ। ਹੁਣ 42 ਕਿਲੋ ਵਾਟ ਦਾ ਲਾ ਕੇ ਸਾਡਾ ਤਕਰੀਬਨ ਕਹਿ ਲਿਆ ਜਾਵੇ ਵੀ 40,000 ਦਾ ਜਿਹੜਾ ਇਹ ਮਹੀਨੇ ਦੀ ਗਾਹਾਂ ਜਾ ਕੇ ਬਿਜਲੀ ਬਣਾਊ ਗਰਮੀਆਂ 'ਚ।
ਗਰਮੀਆਂ 'ਚ।
ਹਾਂ, ਹੁਣ 40,000 ਮਹੀਨੇ ਦੀ ਬਣਦੀ ਹੈ ਬਿਜਲੀ, ਤੇ ਐਵਰੇਜ ਲਾ ਕੇ ਚੱਲੋ ਵੀ 25 ਤੋਂ 30,000 ਮਹੀਨੇ ਦੀ ਬਿਜਲੀ ਬਣੂਗੀ, ਤੇ 25 ਨੂੰ 12 ਨਾਲ ਮਲਟੀਪਲਾਈ ਕਰ ਲਓ।
12 ਵੀ ਭਾਜੀ ਕਾਹਦੇ, ਗਰਮੀਆਂ ਤਾਂ 6 ਮਹੀਨੇ ਹੀ ਪੈਂਦੀਆਂ ਨੇ।
ਨਹੀਂ ਚਲੋ ਮੈਂ 25,000 ਦੀ ਬਿਜਲੀ ਤਾਂ ਹੀ ਮੰਨੀ ਹੈ ਵੀ ਐਵਰੇਜ ਲਾ ਲਓ 20 ਦੀ ਲਾ ਲਓ, 25 ਦੀ ਲੈ ਲਓ।
ਹਾਂ, ਜੇ 40 ਕਹਿੰਦੇ ਆ ਤਾਂ 25 ਕਹਿੰਦੇ ਆ।
ਹਾਂ, 25 ਦੀ 12 ਦੇ ਹਿਸਾਬ ਨਾਲ ਅਸੀਂ ਚੱਲ ਪਈਏ ਤਾਂ ਤੁਹਾਡਾ ਭਲਾ ਹੋ ਜੇ 4 ਲੱਖ ਦੀ ਬਿਜਲੀ ਬਣ ਗਈ।
4 ਲੱਖ ਦੇ 2.5, ਹਾਂ 4 ਲੱਖ ਦੀ ਬਣਦੀ
ਇਧਰੋਂ ਸਾਡਾ ਇਹ 22 ਤੋਂ 23 ਲੱਖ ਰੁਪਏ ਲੱਗਿਆ ਹੋਇਆ ਤੇ 23,000 ਦੀ ਸਾਡਾ ਬੈਂਕ ਦਾ ਵਿਆਜ ਪੈਂਦਾ। ਕੱਢ ਲਓ, ਇੱਥੇ ਕੱਢ ਲਓ ਹਿਸਾਬ ਕਿਤਾਬ। 25,000 ਮਹੀਨੇ ਦੀ ਬਿਜਲੀ ਬਣਾਉਂਦਾ ਐਵਰੇਜ।
ਭਾਜੀ। ਫਿਰ
ਨਹੀਂ, ਸਵਾਲ ਸਾਹਮਣੇ ਹੀ ਹੈ ਸਾਰਾ, ਭੁਲੇਖਾ ਨਹੀਂ ਹੈ।
ਇਹ ਕੀ ਹਿਸਾਬ ਕਿਤਾਬ ਤੁਸੀਂ ਕੀ ਸੋਚ ਕੇ ਲਵਾ ਲਿਆ ਫਿਰ ਇਹ?
ਉਹਨੇ ਹੀ ਸਾਡਾ, ਮੈਂ ਤਾਂ ਉਹ ਸਾਨੂੰ ਟੈਕਸਾਂ 'ਚ ਅਲੱਗ ਤੋਂ ਰਿਬੇਟ ਹੈ, ਸਾਡਾ ਬੈਂਕ ਦਾ ਵਿਆਜ ਵੀ ਕੰਪਨੀ ਨੇ ਪੇ ਕਰਨਾ।
ਫਿਰ ਜਿਹੜੀ ਇਹ ਦੌੜ ਆ ਕਿ ਸੋਲਰ ਲਵਾ ਲਓ ਜੀ ਐਂ ਹੋ ਜਾਊਗਾ, ਇਹ ਸਸਤਾ ਹੋਣਾ ਚਾਹੀਦਾ ਨਾ ਫਿਰ, ਇਹ ਗੱਲ ਤਾਂ ਇਹ ਹੈ ਨਾ।
ਫਿਰ ਬੇਵਕੂਫਾਂ ਦਾ ਕੋਈ ਇਲਾਜ ਥੋੜ੍ਹੀ ਹੈ। ਇਹ ਕੱਲ੍ਹ ਨੂੰ ਕੋਈ ਚੈੱਕ ਵੀ ਤਾਂ ਕਰੇ। ਮੈਂ ਐਸੇ ਦੇ ਉੱਤੇ ਗੱਲ ਲਗਾਉਣਾ, 42 ਕਿਲੋਵਾਟ ਦਾ ਲੱਗਿਆ ਹੋਇਆ, 22 ਤੋਂ 23 ਲੱਖ ਰੁਪਏ ਦੇ ਆਸ-ਪਾਸ ਕੀਮਤ ਇਹਦੀ ਲਾਗਤ ਆਈ ਹੈ। ਇੰਨੀ ਇਹਦਾ ਵਿਆਜ ਬਣਦਾ ਤੇ ਇੰਨੀ ਇਹਦਾ ਬਿੱਲ ਬਣਦਾ।
ਉੱਥੇ ਗੱਲ ਘੁੰਮ ਕੇ ਆ ਗਈ ਕਿ ਬਿੱਲ ਇਕੱਠਾ ਹੀ ਇੱਕ ਵਾਰ 'ਚ ਜਮ੍ਹਾਂ ਕਰਾਤਾ ਹੁਣ 4-5 ਸਾਲ ਦਾ, ਇਹੀ ਹੈ।
ਗੱਲ ਉੱਥੇ ਹਾਂ, ਹਾਲੇ ਜਗ੍ਹਾ ਕਾਠ ਮਾਰੀ ਅੱਡ
ਨਾਲੇ ਆ ਜਗ੍ਹਾ ਆ ਗਈ ਉਹ ਵੱਖਰੀ।
ਜਗ੍ਹਾ ਬਲੌਕ ਹੋਇਆ। ਪਰ ਸਾਨੂੰ ਮੈਂ ਤੁਹਾਨੂੰ ਦੱਸਾਂ ਵੀ ਜਿੱਥੇ ਇੰਡਸਟਰੀ ਦੇ ਹੁੰਦੇ ਨੇ, ਕਈ ਸਕੀਮਾਂ ਚ ਆਉਂਦੇ ਨੇ, ਉੱਥੇ ਸਮਝ ਆਉਂਦੀ ਹੈ ਇਹਨਾਂ ਨੂੰ ਲਾਉਣ ਦੀ। ਜੇ ਇਹ ਨਾ ਵੀ ਚੱਲੇ, ਸਾਡਾ 20,000 ਦਾ ਮੁੱਲ ਮੁੜੇ, ਸਾਨੂੰ ਤਾਂ ਵੀ ਮੁੱਲ ਮੁੜ ਜੂ ਇਹਦਾ।
ਬਿਲਕੁਲ ਜੀ, ਗੱਲ ਇਦਾਂ ਹੀ ਆ ਜਾਂਦੀ ਹੈ। ਦੇਖੋ ਅਸੀਂ ਟੈਕਨੋਲੋਜੀ ਨੂੰ ਗਲਤ ਨਹੀਂ ਕਹਿ ਰਹੇ, ਟੈਕਨੋਲੋਜੀ ਬਹੁਤ ਵਧੀਆ ਆ ਇਹ।
ਤੁਹਾਨੂੰ ਦੱਸਾਂ ਵੀ ਪਾਕਿਸਤਾਨ ਵਰਗੇ ਕੰਟਰੀ 'ਚ ਸਸਤਾ ਤੇ ਇੱਥੇ ਮਹਿੰਗਾ ਹੈ, ਪੁੱਠਾ ਕੰਮ।
ਦੱਸ ਚਲੋ ਆਪਣਾ ਆਪਣਾ ਸੁਭਾਅ ਏ ਭਾਈ, ਜੇ ਦੇਖ ਲਓ ਕੋਈ ਸਰਕਾਰੀ ਦਰਬਾਰਾ ਦੇਖ ਰਿਹਾ ਹਜੇ।
ਬਾਕੀ ਗੱਲ ਮੈਂ ਤੁਹਾਨੂੰ ਇਹ ਵੀ ਇੱਕ ਗੱਲ ਤੁਹਾਨੂੰ ਮੈਂ ਸਪਸ਼ਟ ਕਰ ਦਿਆਂ ਵੀ ਇਹਦੇ ਵਿੱਚ ਹੇਰਾਫੇਰੀ ਵੀ ਬਹੁਤ ਹੋਣੀ ਸ਼ੁਰੂ ਹੋ ਗਈ।
ਹੇਰਾ ਫੇਰੀ ਦਾ ਮਤਲਬ ਜੀ
ਪੈਨਲਾਂ 'ਚ ਵੀ ਹੇਰਾਫੇਰੀ ਹੈ, ਹੈਗੇ ਵੀ ਕੰਪਨੀ ਦੇ, ਹੇਰਾਫੇਰੀ ਬਹੁਤ ਵੱਡੇ ਪੱਧਰ 'ਤੇ ਹੋਣ ਲੱਗ ਗਈ।
ਨਹੀਂ, ਹੁਣ ਜਿਵੇਂ ਇਹ ਕਿਸੇ ਕੰਪਨੀ ਦੇ ਲੱਗੇ ਹੋਏ ਨੇ, ਚਲੋ ਆਪਾਂ ਨਾਮ ਨਹੀਂ ਲਵਾਂਗੇ।
ਉਹ ਹੁੰਦਾ ਕੀ ਹੈ ਜੀ, ਜੋ ਕਪੈਸਿਟੀ ਇਹਦੀ ਅੱਜ ਹੈ ਉਹ 5 ਸਾਲ ਬਾਅਦ ਨਹੀਂ ਰਹੇਗੀ।
ਹਾਂਜੀ।
ਇਹਨੂੰ ਅਸੀਂ ਬੋਲਦੇ ਹਾਂ ਡਰੇਟਿੰਗ। ਡਰੇਟਿੰਗ ਹੋ ਜਾਂਦੀ ਹੈ।
ਰੇਟਿੰਗ।
ਡਰੇਟਿੰਗ ਮਤਲਬ ਜਿਹੜੀ ਇਹਦੀ ਕਪੈਸਿਟੀ ਆ ਉਹ ਘਟਣੀ ਸ਼ੁਰੂ ਹੋ ਜਾਂਦੀ ਹੈ, ਜਿਵੇਂ ਨਵੀਂ ਗੱਡੀ ਤੇ ਪੁਰਾਣੀ ਗੱਡੀ ਦੀ ਐਵਰੇਜ ਘਟਦੀ ਹੈ,
ਠੀਕ ਹੈ ਜੀ।
ਇਹਦੀ ਜਿਹੜੀ ਆਊਟਪੁੱਟ ਹੈ ਘਟ ਜੂਗੀ।
ਹਾਂ,
ਉਹ ਜਾਂ ਕੁਛ ਪੈਨਲ ਕੋਈ ਖਰਾਬ ਹੋ ਗਿਆ ਤਾਂ ਉਹ ਜਿਹੜੇ ਪੈਨਲ ਨੇ, ਮਤਲਬ ਸਾਨੂੰ ਪਤਾ ਵੀ ਇਹ ਮੁੱਲ ਮੋੜਨ ਤੋਂ ਹਟ ਗਏ, ਇਹਨੂੰ ਵੇਚਤਾ।
ਜਾਂ ਥੋੜ੍ਹਾ ਮੋਟਾ ਖਰਾਬ ਹੋ ਗਿਆ, ਰਿਪੇਅਰ ਹੋ ਗਿਆ, ਰੀਫਰਨਿਸ਼ਿੰਗ ਕਰਕੇ ਉਹਨੂੰ ਨਵੇਂ ਦੇ ਭਾਅ ਫੇਰ ਮੜਦਾ ਨੇ।
ਉਹ ਜਿਵੇਂ ਰੀਫਰਨਿਸ਼ਡ ਫੋਨ ਮਿਲਦੇ ਨੇ ਵੈਬਸਾਈਟਾਂ ਦੇ ਉੱਤੇ।
ਹਾਂ
ਭਾਜੀ, ਇੱਕ ਗੱਲ ਹੋਰ ਦੱਸੋ, ਹੁਣ ਜਿਵੇਂ ਇੱਕ ਤਾਂ ਹੋ ਗਿਆ ਆਪਣਾ ਕਿ ਸਬਸਿਡੀ ਵਾਲਾ ਲੱਗ ਜਾਂਦਾ, ਜਿਹੜਾ ਕਹਿੰਦੇ ਪੈਨਲ ਸਬਸਿਡੀ ਵਾਲਾ, ਇੱਕ ਵਿਦਆਊਟ ਸਾਡੇ ਸਬਸਿਡੀ ਵਾਲਾ।
ਹਾਂਜੀ,
ਉਹ ਮੇਰੇ ਕਿਸੇ ਜਾਣਕਾਰ ਬੰਦੇ ਨੇ ਲਵਾਇਆ, ਕਹਿੰਦੇ ਸਬਸਿਡੀ ਵਾਲਾ ਹੈ ਕਿ ਸਬਸਿਡੀ ਇੰਨੀ ਜ਼ਿਆਦਾ ਮਿਲ ਨਹੀਂ ਰਹੀ। ਮੈਂ ਉਹਨੂੰ ਕਹਤਾ ਕਿ ਭਾਈ ਅਸੀਂ ਫੁੱਲੇ ਪੇਮੈਂਟ ਦੇ ਦਾਂਗੇ। ਕਹਿੰਦੇ ਉਹ ਆਪਣੇ ਤਾਮ ਜਿਹਾ ਪੇਚਕਸ ਪਲਾਸ ਲੈ ਕੇ ਆ ਗਏ, ਕਹਿੰਦੇ ਜੀ ਅਸੀਂ ਖੋਲ੍ਹਣਾ ਪੈਨਲ। ਇਹ ਕਿਹੜਾ ਹਿਸਾਬ ਹੋਇਆ ਫਿਰ?
ਖੋਲ੍ਹਣੇ ਮਤਲਬ
ਉਹ ਕਹਿੰਦੇ ਅਸੀਂ ਖੋਲ੍ਹਣਾ, ਅਸੀਂ ਦੂਆ ਪੈਨਲ ਲਾਵਾਂਗੇ। ਤੇ ਹੁਣ
ਫਿਰ ਉੱਥੇ ਸਬਸਿਡੀ ਵਾਲੀ ਲੱਗੂ ਨਾ।
ਨਹੀਂ, ਹੁਣ ਉਹਨੇ ਸਬਸਿਡੀ ਲੈਣੀ ਨਹੀਂ ਹੈਗੀ।
ਆਹੋ, ਫਿਰ ਅਗਲਾ ਚੱਜ ਦਾ ਦੇਊਗਾ। ਜਿੱਥੇ ਸਬਸਿਡੀ
ਨਹੀਂ, ਚੱਜ ਦਾ ਦਊਗਾ ਕਿ ਉਹ ਸਬਸਿਡੀ ਵਾਲਾ ਤਾਂ ਸਹੀ ਉਹ ਆ।
ਨਹੀਂ, ਕੋਈ ਜ਼ਰੂਰੀ ਨਹੀਂ ਹੈ। ਜੇ ਤੁਸੀਂ ਇੱਕ ਨਗਦ ਪੈਸਿਆਂ ਦੀ ਚੀਜ਼ ਹੈ, ਇੱਕ ਪੁੰਨ ਅਰਥ ਚੀਜ਼ ਹੈ। ਪੁੰਨ ਅਰਥ ਤਾਂ ਨਹੀਂ ਕਦੇ ਤੁਹਾਨੂੰ ਏ ਕਲਾਸ ਕੋਈ ਚੀਜ਼ ਦਿੰਦਾ, ਉੱਥੇ ਦਾ ਫਰਕ ਪਊਗਾ ਇਸ ਗੱਲ ਦਾ। ਅਸੀਂ ਕੀ ਜਾਣਦੇ ਨਹੀਂ ਸਾਡੇ ਰਾਜਤੰਤਰ ਨੂੰ ਵੀ ਕੀ ਹੈ। ਇੱਥੇ ਸਬਸਿਡੀ ਦੇ ਨਾਮ 'ਤੇ ਸਾਡੀ ਵੀ ਗੱਲਾਂ ਹੁੰਦੀਆਂ ਨੇ। ਜਦੋਂ ਸਬਸਿਡੀ 'ਤੇ ਕਹਿੰਦੇ ਆ, ਉਹ ਕਹਿੰਦਾ ਵੀ ਤੁਸੀਂ ਸਬਸਿਡੀ ਵਾਲਾ ਸਮਾਨ ਲੈ ਲਓ ਜਾਂ ਉਹ ਰੇਟ ਲੈ ਲਓ, ਜਿੰਨੀ ਸਬਸਿਡੀ ਮਿਲਣੀ ਉਹਨਾਂ ਰੇਟ ਜ਼ਿਆਦੇ, ਮੁੜ ਕੁੜ ਕੇ ਫਿਰ ਉਹੀ ਖੋਤੀ ਬੋਰਡ ਥੱਲੇ
ਯਾਨੀ ਭੱਜਣ ਨਹੀਂ ਦੇਣਾ ਕਿਤੇ ਪਾਸੇ ਨੂੰ।
ਭੱਜਣ ਨਹੀਂ ਦੇਣਾ। ਪਰ ਇਹ ਜਿਹੜੀ ਨੇਮਤ ਹੈ, ਬਹੁਤ ਵੱਡੀ ਨੇਮਤ ਹੈ ਰਾਸ਼ਟਰ ਲਈ ਜਾਂ ਲੋਕਾਂ ਲਈ। ਇਹਨੂੰ ਇਹੋ ਜਿਹੇ ਠੱਗ ਚੋਰਾਂ ਦੇ ਹੱਥਾਂ ਚੋਂ ਕੱਢ ਕੇ ਸਹੀ ਹੱਥਾਂ 'ਚ ਚੀਜ਼ ਆਉਣੀ ਚਾਹੀਦੀ ਹੈ ਅਤੇ ਸਹੀ ਭਾਅ 'ਤੇ ਆਉਣੀ ਚਾਹੀਦੀ ਹੈ। ਅਸੀਂ ਵਾਰ-ਵਾਰ ਗੱਲਾਂ ਕਰਦੇ ਹਾਂ, ਰੋਜ਼ ਅਸੀਂ ਜਲੂਸ ਕੱਢਦੇ ਹਾਂ ਪਾਕਿਸਤਾਨ ਦਾ। ਮੈਨੂੰ ਤਾਂ ਹੈਰਾਨੀ ਹੋਈ ਜਦੋਂ ਉੱਥੇ ਪਤਾ ਲੱਗਿਆ ਵੀ ਸਾਡੇ ਨਾਲੋਂ ਕਿਤੇ ਜ਼ਿਆਦਾ ਸਸਤਾ ਇਹ। ਉੱਥੇ ਮੁਹੱਈਆ ਹੋ ਰਿਹਾ ਅਤੇ ਸਾਨੂੰ ਕਈ ਗੁਣਾ ਮਹਿੰਗਾ ਹੋ ਰਿਹਾ।
ਸਾਨੂੰ ਕਈ ਗੁਣਾ ਮਹਿੰਗਾ ਹੋ ਰਿਹਾ। ਬਿਲਕੁਲ ਜੀ, ਸਵਾਲ ਬਹੁਤ ਨੇ।
ਬਿਲਕੁਲ ਗਲਤ ਗੱਲ ਹੈ।
ਦੇਖੋ ਜੇ
ਤਾਂ ਕਿ ਜੇ ਸਸਤਾ ਹੋਊਗਾ ਤਾਂ ਆਪਦਾ ਸਹੀ ਟਾਈਮ 'ਤੇ ਮੁੱਲ ਮੋੜੂਗਾ। ਅੱਜ ਮੈਂ ਤੁਹਾਨੂੰ ਦੱਸਦਾ ਵੀ ਓਨੇ ਦਾ ਸਾਡਾ ਵਿਆਜ ਹੈ, ਓਨੇ ਹੀ ਇਹਦਾ ਬਿੱਲ ਹੈ।
ਬਿੱਲ ਹੈ, ਬਿਲਕੁਲ ਗੱਲ ਇਹੀ ਆ ਜਾਂਦੀ ਜੇ।
ਫਿਰ ਉਹ ਜਿਹੜਾ 20-25 ਲੱਖ ਰੁਪਈਆ ਉਹ ਸਾਡਾ ਕਿੱਦੇ ਮੁੜੂਗਾ?
ਹਾਂ, ਸਵਾਲ ਤਾਂ ਉਹੀ ਆ ਜਾਂਦਾ ਕਿ ਪੈਸਾ ਲਾਇਆ ਤਾਂ ਕਿੱਧਰ ਗਏ।
ਬਸ ਕਿੱਧਰ ਗਿਆ?
ਤੇ ਗੱਲ ਇਹੀ ਹੈ ਜੀ, ਜੇ ਕੋਈ ਸਰਕਾਰੀ ਦਰਬਾਰਾ ਦੇਖ ਰਿਹਾ ਤਾਂ ਇਸ ਗੱਲ ਦੇ ਉੱਤੇ ਜ਼ਰੂਰ ਜਿਹੜਾ ਗੌਰ ਕੀਤਾ ਜਾਵੇ ਕਿ ਦੇਖੋ ਚੀਜ਼ ਬਹੁਤ ਵਧੀਆ, ਟੈਕਨੋਲੋਜੀ ਬਹੁਤ ਵਧੀਆ, ਮਿਲਣਾ ਜਿਹੜਾ ਆ ਉਹ ਜਿਹੜੀ ਆਮ ਆਦਮੀ ਦੀ ਜੇਬ ਦੇ ਉੱਤੇ ਡਾਕਾ ਨਹੀਂ, ਪੂਰੀ ਪਲਟਨ ਲੈ ਕੇ ਬੰਦਾ ਪਹੁੰਚ ਜਾਂਦਾ ਕਿ ਅੱਜ ਕੋਈ ਪੈਸਾ ਇਹਦੇ ਪੱਲੇ ਛੱਡਣਾ ਨਹੀਂ ਹੈਗਾ। ਹੁਣ ਜੇ ਆਪਾਂ ਕੰਪੇਅਰ ਕਰਦੇ ਹਾਂ ਕਿਸੇ ਦੇਸ਼ ਦੇ ਨਾਲ ਅਤੇ ਆਪਣੇ ਆਪ ਨੂੰ ਦੇਖਦੇ ਹਾਂ, ਆਪਾਂ ਬਹੁਤ ਆਪਣੇ ਆਪ ਨੂੰ ਦੱਸਦੇ ਹਾਂ ਬਹੁਤ ਵਿਕਸਿਤ ਹਾਂ ਅਸੀਂ ਆਸ-ਪਾਸ ਦੇ, ਅਸੀਂ ਆਸ ਪੜੋਸ ਦੇ ਦੇਸ਼ਾਂ ਨਾਲੋਂ। ਪਰ ਜਦੋਂ ਮਹਿੰਗਾਈ ਦੀ ਗੱਲ ਆ ਜਾਂਦੀ ਆ ਤਾਂ ਉਹਦੇ ਵਿੱਚ ਵੀ ਆਪਾਂ ਕਿਸੇ ਕੋਲੋਂ ਪਿੱਛੇ ਨਹੀਂ ਹੈਗੇ। ਇਸ ਗੱਲ ਦੇ ਉੱਤੇ ਵੀ ਗੱਲਬਾਤ ਕਰਨੀ ਚਾਹੀਦੀ ਹੈ। ਜੇ ਕੋਈ ਸਰਕਾਰੀ ਦਰਬਾਰਾ ਦੇਖ ਰਿਹਾ ਤਾਂ ਇਸ ਟੈਕਨੋਲੋਜੀ ਉੱਤੇ ਵਰਕ ਕੀਤਾ ਜਾ ਸਕਦਾ ਹੈ, ਬਹੁਤ ਵਧੀਆ ਗੱਲ ਹੈ ਇਹ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨਾ ਦੋ ਇਜਾਜ਼ਤ ਦੇ ਦਿਓ ਰਹਿਮਤ ਟੀਵੀ। ਧੰਨਵਾਦ।